ਉਤਾਰਨ ਤੋਂ ਬਾਅਦ ਜਦੋਂ ਏਅਰਪੋਰਟ ਤੇ ਲੈਂਡ ਹੁੰਦੇ ਨੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹ ਉਹਨਾਂ ਤੋਂ ਲੈਂਦੇ ਹਾਂ ਪੂਰੀ ਰਿਪੋਰਟ, ਆਖਰ ਕੀ ਹੈ ਸਾਰਾ ਮਸਲਾ। ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਕਰਦਾ ਜੀ ਮੈਂ ਸਵੇਰ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਦੇਖੋ ਸ਼ਰਮਾ ਜੀ, Trump ਪੂਰਾ ਇਸ ਸਮੇਂ ਜਿੱਦੀ ਹੋਇਆ ਪਿਆ, ਅੜਿਆ ਪਿਆ ਆਪਣੀ ਜਿੱਦ ਤੇ।
ਬਿਲਕੁਲ ਸੋਢੀ ਸਾਹਿਬ, ਦੇਖੋ ਬਾਰਾਂ ਹੋਰ ਭਾਰਤੀ ਜਿਹੜੇ ਰਾਤ ਡਿਪੋਰਟ ਹੋ ਚੁੱਕੇ ਅੱਜ ਆਏ ਆ ਵਾਪਸ, ਜਿਹੜੇ ਕਿ ਦਿੱਲੀ ਉਤਾਰੇ ਗਏ ਆ ਜੀ।
ਜੀ
ਦੇਖੋ, Trump ਤਾਂ ਜਿਹੜੀ ਜਿੱਦ ਕਰਦਾ ਕਰਦਾ ਹੀ ਹੈ, ਲੇਕਿਨ ਸਾਡੀ ਸਰਕਾਰ ਕਿਆ ਕਰਦੀ ਹੈ ਜੀ, ਸੈਂਟਰ ਸਰਕਾਰ,
ਜੀ ਉਹੀ ਗੱਲ ਹੈ ਨਾ।
ਮੋਦੀ ਜੀ ਕਿਆ ਕਰਦੇ ਆ? ਮੀਟਿੰਗ ਦੇਖੋ, ਮੀਟਿੰਗ ਹੋਈ ਆ, ਸਾਨੂੰ ਉਸ ਤੋਂ ਬਾਅਦ ਇੱਕ ਜਿਹੜੀ ਥੋੜੀ ਜਿਹੀ ਲੋਕਾਂ ਨੂੰ ਉਮੀਦ ਜਗੀ ਸੀ ਵੀ ਜਾਂ ਜਿਹੜੇ ਡਿਪੋਰਟ ਹੋ ਕੇ ਆਉਣਗੇ ਉਹਨਾਂ ਤੇ ਕੁਝ ਬਰਾਮ ਲੱਗੂਗਾ, ਉਹਨਾਂ ਬਾਰੇ ਕੁਝ ਸੋਚਿਆ ਜਾਊਗਾ Trump ਤੇ ਮੋਦੀ ਦੀ ਮੀਟਿੰਗ ਤੋਂ ਬਾਅਦ, ਜਾਂ ਫਿਰ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਹੱਥਾਂ ਤੇ ਹੱਥਕੜੀਆਂ, ਪੈਰਾਂ 'ਚ ਬੇੜੀਆਂ, ਵੀ ਸ਼ਾਇਦ ਇਹ ਨਾ ਹੋਣ ਜਿਹੜੇ ਅੱਗੇ ਹੋਰ ਡਿਪੋਰਟ ਹੋ ਕੇ ਆਉਣਗੇ।
ਜੀ। ਜੀ ਜੀ
ਲੇਕਿਨ ਇਹ ਸਿਲਸਿਲਾ ਰੁਕਿਆ ਨਹੀਂ ਜੀ, ਇਹ ਸਿਲਸਿਲਾ ਉਦਾਂ ਹੀ ਜਾਰੀ ਆ।
ਸਹੀ ਗੱਲ
ਹੱਥ ਬੰਨੇ ਹੋਏ ਆ, ਹੱਥਕੜੀਆਂ ਲਾਈਆਂ ਹੋਈਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਹੋਈਆਂ। ਠੀਕ ਹੈ, ਅਸੀਂ ਮੰਨਦੇ ਆ ਉਹਨਾਂ ਨੇ ਗੁਨਾਹ ਕੀਤਾ ਉਹ ਦੂਜੀ ਕੰਟਰੀ ਦੇ ਹਿਸਾਬ ਨਾਲ ਜੀ, ਅਮਰੀਕਾ ਦੇ ਹਿਸਾਬ ਨਾਲ, ਉੱਥੋਂ ਦੇ ਬਣਦੇ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਡਿਪੋਰਟ ਕਰ ਰਹੇ ਆ ਜੀ।
ਜੀ,
ਚਲੋ ਠੀਕ ਹੈ, ਕਾਇਦਾ ਕਾਨੂੰਨ ਆਪਣਾ ਰੱਖਣ ਜੀ, ਲੇਕਿਨ ਜਦੋਂ ਉਸ ਕੰਟਰੀ ਦੀ ਜੂਹ ਖਤਮ ਹੋ ਜਾਂਦੀ ਹੈ, ਫਿਰ ਉਹ ਕਾਇਦੇ ਕਾਨੂੰਨ ਉੱਥੇ ਹੀ ਰਹਿ ਜਾਂਦੇ ਆ ਜੀ।
ਜੀ ਜੀ। ਜੀ, ਜੀ।
ਫਿਰ ਉਸ ਤੋਂ ਬਾਅਦ ਉਹਨਾਂ ਦੇ ਹੱਥ ਕਿਉਂ ਨਹੀਂ ਖੋਲੇ ਜਾਂਦੇ, ਹੱਥ ਕੜੀਆਂ ਕਿਉਂ ਨਹੀਂ ਖੋਲੇ ਜਾਂਦੀਆਂ, ਪੈਰਾਂ 'ਚੋਂ ਬੇੜੀਆਂ ਕਿਉਂ ਨਹੀਂ ਖੋਲੀਆਂ ਜਾਂਦੀਆਂ? ਸਵਾਲ ਤਾਂ ਇਹ ਵੀ ਬਣਦਾ ਜੀ।
ਦੇਖੋ, ਤੁਸੀਂ ਗੱਲ ਕੀਤੀ ਵੀ ਮੋਦੀ ਸਾਹਿਬ ਨਾਲ ਮੀਟਿੰਗ ਹੋਈ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿੰਦਾ ਜੋ ਮੈਂ ਚਾਰ ਪੰਜ ਦਿਨ ਪਹਿਲਾਂ ਦੇਖ ਰਿਹਾ ਸੀ ਕਿ ਜਿਹੜੀ ਇਹ ਮੀਟਿੰਗ ਹੋਈ ਹੈ ਉਸ ਦੇ ਵਿੱਚ Trump ਨੇ ਇੱਕ ਬਹੁਤ ਵੱਡਾ ਖੁਲਾਸਾ ਵੀ ਕੀਤਾ ਹੈ। ਸਾਰੇ ਦਰਸ਼ਕਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ, ਮੈਂ ਦੱਸ ਦਿੰਦਾ ਕਿ Trump ਨੇ ਖੁਲਾਸਾ ਕੀਤਾ ਕਿ ਜਿਹੜੀ ਉਹਨਾਂ ਤੋਂ ਪਹਿਲਾਂ ਸਰਕਾਰ ਸੀ ਜੋ ਬਾਈਡਨ ਦੀ, ਉਹ ਉਹਨਾਂ ਦੇ ਗਿਰਨ ਦਾ ਇਹ ਕਾਰਨ ਦੱਸਿਆ ਗਿਆ ਵੀ ਜੋ Trump ਦੇ ਤਰਕ ਨੇ, ਵਿਚਾਰ ਨੇ, ਵੀ ਜੋ ਬਾਈਡਨ ਸਰਕਾਰ ਤਾਂ ਗਿਰੀ ਹੈ ਕਿ ਉਹ ਭਾਰਤ ਦੇ ਵਿੱਚ ਨਰਿੰਦਰ ਮੋਦੀ ਨੂੰ ਨੀਚੇ ਤਾਰ ਕੇ ਕੋਈ ਆਪਣੀ ਤੀਜੀ ਸਰਕਾਰ ਬਣਾਉਣਾ ਚਾਹੁੰਦੇ ਸੀਗੇ। ਇਹ ਉਹਨਾਂ ਨੇ ਤੱਥ ਰੱਖਿਆ। ਇਹ ਦੇਖੋ, ਜੇਕਰ ਇਹ ਮੋਦੀ ਦੇ ਚਾਹਵਾਨ ਹੈਗੇ ਨੇ, ਇਹ ਇਹਨਾਂ ਨੇ ਕਿਹਾ ਵੀ ਲੋਕਾਂ ਨੇ ਤਾਂ ਤਾਰਿਆ ਤੇ ਜਿਹੜੇ Trump ਨੇ ਰੈਸਲਿੰਗ ਦੇ ਬਹੁਤ ਵੱਡੇ ਚੇਅਰਮੈਨ ਰਹੇ ਨੇ, ਬਹੁਤ ਯਾਨੀ ਜਿੱਦੀ ਬੰਦੇ ਨੇ, ਜੇਕਰ ਇਹਨਾਂ ਦੀ ਮੋਦੀ ਨੇ ਇੰਨੀ ਲੋਕਪ੍ਰਿਯਤਾ ਹੈ ਤਾਂ ਇਹ ਰੋਕ ਵੀ ਸਕਦੇ ਸੀ। ਹਾਂ ਚਲੋ ਰੋਕਣ ਨਾ, ਠੀਕ ਹੈ, ਅਸੀਂ ਮੰਨਦੇ ਹਾਂ ਵੀ ਸਾਡੇ ਜਿਹੜੇ ਲੋਕ ਨੇ ਪੰਜਾਬੀਆਂ ਜਾਂ ਹਿੰਦੁਸਤਾਨ ਨੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਗਲਤੀ ਕੀਤੀ ਹੈ, ਪਰ ਥੋੜਾ ਬਹੁਤਾ ਰਿਆਇਤ ਵਰਤ ਸਕਦੇ ਸੀ। ਜਿਵੇਂ ਕਿ ਦੇਖੋ, ਹੱਥ ਕੜੀਆਂ ਲਾ ਕੇ ਪੈਰਾਂ 'ਚ ਬੇੜੀਆਂ ਪਾ ਕੇ ਭੇਜਿਆ ਜਾ ਰਿਹਾ, ਇੰਨਾ ਅਨਿਆਏ ਕੀਤਾ ਜਾ ਰਿਹਾ, ਉਹ ਭੁੱਖੇ ਪਿਆਸੇ ਰੱਖਿਆ ਜਾ ਰਿਹਾ ਵਿਚਾਰਿਆਂ ਨੂੰ।
ਹਾਂ ਦੇਖੋ ਸੋਢੀ ਸਾਹਿਬ, ਹਜੇ ਤਾਂ ਜ਼ਿਆਦਾਤਰ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਵੀ Trump ਆਉਣ ਦੀ Trump ਦੀ ਸਰਕਾਰ ਆਉਣ ਤੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਕੁਝ ਭਾਰਤੀ ਇਦਾਂ ਦੇ ਡਿਪੋਰਟ ਕੀਤੇ ਗਏ ਆ ਜਾਂ ਕੁਝ ਇਦਾਂ ਦੇ ਕੱਢੇ ਗਏ ਆ ਜਿਹੜੇ ਉਸ ਸਮੇਂ ਦੇ ਸਰਕਾਰ ਦੇ ਕਾਨੂੰਨ ਦੇ ਹਿਸਾਬ ਨਾਲ ਰਹਿ ਰਹੇ ਸੀਗੇ।
ਜੀ।
ਜਿਵੇਂ ਮੋਦੀ ਜੀ ਇੰਡੀਆ ਦੇ ਵਿੱਚ, ਹਿੰਦੁਸਤਾਨ 'ਚ ਕਾਨੂੰਨ ਬਦਲ ਦਿੰਦੇ ਆ, ਉੱਥੇ Trump ਆਇਆ, Trump ਨੇ ਕਾਨੂੰਨ ਬਦਲਿਆ, ਕਿਉਂਕਿ ਕਿੜ ਕੱਢਣੀ ਸੀ ਹਿੰਦੁਸਤਾਨ ਦੇ ਨਾਲ, ਭਾਰਤ ਦੇ ਨਾਲ, ਉਹ ਕਿੜ ਕੱਢੀ ਗਈ, ਕਾਨੂੰਨ ਬਦਲਿਆ ਗਿਆ।
ਜੀ
ਹਾਲਾਂਕਿ ਜਦੋਂ ਉਹ ਗਏ ਸੀਗੇ ਬਹੁਤ ਜ਼ਿਆਦਾ ਅੰਕੜਿਆਂ ਦੇ ਵਿੱਚ ਸੀਗੇ ਜਿਹੜੇ ਉੱਥੇ ਭਾਰਤੀ ਰਹਿ ਰਹੇ ਸੀਗੇ, ਉਹਨਾਂ ਨੂੰ ਵੀ ਕੱਢਿਆ ਗਿਆ ਜਿਹੜੇ ਕਿ ਉੱਥੇ ਦੇ ਹਿਸਾਬ ਨਾਲ ਉਹ ਕਾਨੂੰਨੀ ਤੌਰ ਤੇ ਰਹਿ ਸਕਦੇ ਸੀ, ਕੰਮ ਕਰ ਸਕਦੇ ਸੀ ਜਾਂ ਉਹਨਾਂ ਨੂੰ ਇਜਾਜ਼ਤ ਸੀਗੀ। ਲੇਕਿਨ ਕਿਤੇ ਨਾ ਕਿਤੇ Trump ਨੇ ਹੁਣ ਇਦਾਂ ਦਾ ਕਾਨੂੰਨ ਬਣਾ ਕੇ ਉਹਨਾਂ ਨੂੰ ਵੀ ਨਾਲ ਡਿਪੋਰਟ ਕੀਤਾ ਗਿਆ ਜੀ, ਕਿੜ ਕੱਢੀ ਗਈ ਹੈ।
ਜੀ। ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਇਕੱਲਾ Trump ਨਹੀਂ, ਉੱਥੇ ਯਾਨੀ ਕਿ ਹੁਣ ਜਿਹੜੇ ਕਿ ਨਵੇਂ ਡਾਇਰੈਕਟਰ ਬਣੇ ਨੇ ਪਿਛਲੇ ਹਫਤੇ ਐਫ ਬੀ ਆਈ ਦੇ। ਐਫ ਬੀ ਆਈ ਬਹੁਤ ਵੱਡੀ ਜਾਂਚ ਏਜੰਸੀ, ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ ਕਿ ਅਮਰੀਕਾ ਦੀ ਬਹੁਤ ਵੱਡੀ ਇੱਕ ਏਜੰਸੀ ਹੈ, ਜਾਂਚ ਏਜੰਸੀ, ਉਸਦੇ ਡਾਇਰੈਕਟਰ ਬਣੇ ਨੇ ਪਟੇਲ, ਜੋ ਕਿ ਇੱਕ ਭਾਰਤੀ ਨੇ। ਹੈਰਾਨਗੀ ਇਸ ਗੱਲ ਦੀ ਹੈ ਕਿ ਅੱਜ ਉਹ ਉਹਦੀ ਅਮਰੀਕਾ ਦੀ ਸੰਸਦ ਦੇ ਵਿੱਚ ਵੀ ਕਈ ਸਾਡੇ ਯਾਨੀ ਕਿ ਲੋਕ ਉੱਥੇ ਮੈਂਬਰ ਸਾਡੇ ਭਾਰਤੀ ਨੇ, ਪਰ ਉਹ ਵੀ ਆਵਾਜ਼ ਨਹੀਂ ਉਠਾ ਰਹੇ।
ਸੋਢੀ ਸਾਹਿਬ, ਗੱਲ ਤਾਂ ਉਹੀ ਹੁੰਦੀ ਹੈ ਜੀ, ਜਦੋਂ ਮੈਂ ਬਹੁਤ ਵਾਰ ਇੱਕ ਉਦਾਹਰਨ ਦਿੰਦਾ ਹੁੰਦਾ ਵੀ ਜਦੋਂ ਦੂਜੇ ਦੇ ਘਰ ਨੂੰ ਅੱਗ ਲੱਗਦੀ ਆ, ਫਿਰ ਸਾਡਾ ਤੇ ਕੋਈ ਇੱਕ ਕੰਨ ਤੇ ਜੂੰ ਵੀ ਨਹੀਂ ਸਰਕਦੀ, ਅਸੀਂ ਕੋਈ ਕੋਸ਼ਿਸ਼ ਨਹੀਂ ਕਰਦੇ ਵੀ ਅੱਗ ਬੁਝਾਈਏ ਜਾਂ ਉਸ ਅੱਗ ਦੇ ਸੇਕ ਨੂੰ ਅਸੀਂ ਆਪਣਾ ਸੇਕ ਸਮਝੀਏ ਲੇਕਿਨ ਜਦੋਂ ਆਪਣੇ ਘਰ ਅੱਗ ਲੱਗਦੀ ਆ, ਫਿਰ ਅਸੀਂ ਦੁਹਾਈ ਪਾਉਂਦੇ ਆ।
ਜੀ।
ਉਹ ਜਿਹੜੇ ਲੋਕ ਉਹਨਾਂ ਦੇ ਵਿੱਚ ਸ਼ਾਮਲ ਹੈ ਜਾਂ ਉਹ ਆਵਾਜ਼ ਨਹੀਂ ਚੁੱਕਦੇ, ਉਹਨਾਂ ਦੀ ਰੋਟੀ ਪੱਕ ਰਹੀ ਹੈ ਜੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਇਸ ਕਰਕੇ ਉਹ ਆਵਾਜ਼ ਨਹੀਂ ਚੁੱਕਦੇ। ਗੱਲ ਤਾਂ ਸਵਾਲ ਤਾਂ ਇੱਥੇ ਹੀ ਪੈਦਾ ਹੁੰਦਾ ਵੀ ਜਦੋਂ ਕਿਸੇ ਦੀ ਤਕਲੀਫ ਨੂੰ ਅਸੀਂ ਆਪਣੀ ਤਕਲੀਫ ਸਮਝਾਂਗੇ, ਫਿਰ ਜਾ ਕੇ ਕਿਤੇ ਨਾ ਕਿਤੇ ਮਸਲੇ ਦਾ ਹੱਲ ਹੁੰਦਾ, ਜੋ ਕਿ ਨਹੀਂ ਹੋ ਰਿਹਾ।
ਪਤਾ ਕੀ, ਦੇਖੋ ਮੈਂ ਤਾਂ ਇਹ ਗੱਲ ਕਰ ਰਿਹਾ ਕਿਉਂਕਿ ਜਿਹੜੇ ਇਹ ਭਾਰਤੀ ਆਏ ਨੇ ਕੱਲ੍ਹ, ਇਹ ਸਿਰਫ ਹਜੇ ਇਹਨਾਂ ਦੀ ਗਿਣਤੀ ਬਾਰਾਂ ਹੈ, ਪਰ ਇਹ ਟੋਟਲ ਤਿੰਨ ਸੌ ਯਾਨੀ ਕਿ ਹੋਰ ਭਾਰਤੀ ਬੈਠੇ ਨੇ ਪਨਾਮਾ 'ਚ, ਜਿਨ੍ਹਾਂ ਦੀ ਵੇਟ ਹੋ ਰਹੀ ਹੈ ਕਦੋਂ ਇਹ ਜਹਾਜ਼ ਵਾਪਸ ਜਾਏਗਾ ਤੇ ਉਹਨਾਂ ਨੂੰ ਇੱਦਾਂ ਹੀ ਚੌਦਾਂ ਵੀਹ ਵੀਹ ਕਰਕੇ ਲੈ ਕੇ ਆਏਗਾ ਤੇ ਉਹਨਾਂ ਨੂੰ ਵੀ ਇੱਦਾਂ ਲਿਆਂਦਾ ਜਾਏਗਾ ਫਿਰ ਤਾਂ।
ਦੇਖੋ, ਹੁਣ ਇਹ ਸਿਲਸਿਲਾ ਰੁਕੇ ਨਹੀਂ ਰਿਹਾ। ਲੱਗਦਾ ਸੀ ਵੀ ਜਦੋਂ Trump ਦੀ ਤੇ ਮੋਦੀ ਜੀ ਦੀ ਮੀਟਿੰਗ ਹੋਈ ਸੀ, ਲੱਗਦਾ ਸੀ ਵੀ ਕੁਛ ਨਾ ਕੁਛ ਫਰਕ ਪਊਗਾ। ਲੋਕੋ ਲੋਕ ਤਾਂ ਸਾਡੇ ਵਰਗੇ ਇੱਥੇ ਤੱਕ ਵੀ ਸੋਚਦੇ ਸੀ ਜਾਂ ਮੀਡੀਆ ਇੱਥੇ ਤੱਕ ਸੋਚਦਾ ਸੀ ਵੀ ਹੋ ਸਕਦਾ ਜਿਹੜੇ ਡਿਪੋਰਟ ਹੋ ਕੇ ਆ ਰਹੇ ਆ ਉਹਨਾਂ ਤੇ ਕੋਈ ਨਾ ਕੋਈ ਵਿਚਾਰ ਕੀਤਾ ਜਾਊਗਾ, ਉਹਨਾਂ ਦਾ ਕੋਈ ਨਾ ਕੋਈ ਸਿਸਟਮ 'ਚ ਲਿਆਉਣ ਦੀ ਜਾਂ ਉੱਥੇ ਸਿਸਟਮ 'ਚ ਰੱਖਣ ਦੀ ਗੱਲ ਕੀਤੀ ਜਾਊਗੀ। ਲੇਕਿਨ ਉਸ ਚੀਜ਼ ਦਾ ਕੋਈ ਅਸਰ ਨਹੀਂ ਪਿਆ। ਸਾਨੂੰ ਨਹੀਂ ਸਮਝ ਆਈ ਵੀ ਉਹ ਮੀਟਿੰਗ ਦੇ ਉੱਤੇ ਇੰਨਾ ਇਹ ਭਾਰਤ ਸਰਕਾਰ ਖਰਚਾ ਕਰ ਰਹੀ ਹੈ ਜਾਂ ਮੋਦੀ ਸਾਹਿਬ ਆਪਣਾ ਸਮੇਂ ਖਰਾਬ ਕਰ ਕਰ ਰਹੇ ਆ ਜਾਂ ਕੀਤਾ, ਜਾਂ ਪਤਾ ਵੀ ਸੀ ਵੀ ਇਹ ਚੀਜ਼ ਹੋਣੀ ਹੈ, ਫਿਰ ਉਹ ਚੀਜ਼ ਕਿਤੇ ਨਾ ਕਿਤੇ ਉਸ ਚੀਜ਼ ਦਾ ਰਿਜ਼ਲਟ ਕਿਉਂ ਨਹੀਂ ਆਇਆ? ਅਗਰ ਤੁਸੀਂ ਪੋਜ਼ਿਟਿਵ ਸੋਚ ਲੈ ਕੇ ਗਏ ਸੀਗੇ, ਪੋਜ਼ਿਟਿਵਿਟੀ ਦੇ ਨਾਲ ਗੱਲ ਕੀਤੀ ਸੀਗੀ, ਤਾਂ ਪੋਜ਼ਿਟਿਵਿਟੀ ਵਾਲਾ ਜਿਹੜਾ ਜਵਾਬ ਨਹੀਂ ਜੀ ਆ ਰਿਹਾ। ਫਿਰ ਉਹੀ ਪੈਰਾਂ ਦੇ ਵਿੱਚ ਬੇੜੀਆਂ ਤੇ ਹੱਥਾਂ ਦੇ ਲੱਗੀਆਂ ਹੱਥਕੜੀਆਂ ਜਿਹੜੀਆਂ ਨਜ਼ਰ ਆ ਰਹੀਆਂ ਜੀ।
ਕਿਉਂਕਿ ਦੇਖੋ ਦਿੱਲੀ ਚੋਣਾਂ ਤੋਂ ਕੁਝ ਦਿਨ ਪਹਿਲਾਂ ਆਪਣੇ ਵਿਦੇਸ਼ ਮੰਤਰੀ ਜੈ ਸ਼ੰਕਰਨ ਖੁਦ ਗਏ ਸੀ ਯੂ ਐਸ ਏ ਗੱਲਬਾਤ ਕਰਨ ਦੇ ਲਈ, ਇਸੇ ਸਿਲਸਿਲੇ ਲਈ, ਉਹਨਾਂ ਨੇ ਬੜਾ ਵਧੀਆ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਹਾਂ ਆਣਗੇ, ਉਹ ਆਣਗੇ ਲੋਕ ਜਿਹੜੇ ਉਹ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਜਿਹੜੇ ਕਾਨੂੰਨੀ ਤਰੀਕੇ ਨਾਲ ਗਏ ਉਹ ਨਹੀਂ ਆਣਗੇ, ਪਰ ਔਰ ਹੱਥਕੜੀਆਂ ਨਹੀਂ ਲੱਗਣਗੀਆਂ। ਪਰ ਹੋ ਸਭ ਕੁਝ ਉਲਟ ਰਿਹਾ ਕਿ ਉਹ ਦੇਖੋ ਗੈਰ ਕਾਨੂੰਨੀ ਤਰੀਕੇ ਨਾਲ ਤਾਂ ਆਏ ਹੈ, ਜਿਹੜੇ ਕਾਨੂੰਨੀ ਜਿਵੇਂ ਤੁਸੀਂ ਕਿਹਾ ਕਿ ਜਿਨ੍ਹਾਂ ਦਾ ਹੱਕ ਨਹੀਂ ਬਣਦਾ ਸੀ ਉਹ ਵੀ ਆ ਗਏ। ਤੇ ਫਿਰ ਜਿਹੜੀ ਦੂਸਰੀ ਗੱਲ ਕੀ ਜੈ ਸ਼ੰਕਰ ਜੀ ਨੇ ਵੀ ਹੱਥਕੜੀਆਂ ਨਹੀਂ ਲੱਗਣਗੀਆਂ, ਉਹ ਰਾਤ ਫਿਰ ਦੇਖਣ ਨੂੰ ਮਿਲ ਗਿਆ। ਕੀ ਤੁਹਾਨੂੰ ਲੱਗਦਾ ਨਹੀਂ ਦੇਖੋ ਦਿੱਲੀ ਚੋਣਾਂ ਤੋਂ ਬਾਅਦ ਸਾਰਾ ਕੁਝ ਪਲਟ ਰਿਹਾ
ਦੇਖੋ ਸੋਢੀ ਸਾਹਿਬ, ਇਹ ਰਾਜਨੀਤੀ ਹੈ। ਚਲੋ ਇੰਡੀਆ ਦੀ ਰਾਜਨੀਤੀ ਜਿਹੜੀ ਇੰਡੀਆ ਦੇ ਵਿੱਚ ਚੱਲ ਰਹੀ ਹੈ, ਲੇਕਿਨ ਜਿਹੜੀ ਕੰਟਰੀਆਂ ਦੀ ਰਾਜਨੀਤੀ ਆਪਸ ਦੇ ਵਿੱਚ ਚੱਲ ਰਹੀ ਹੈ, ਉਹਦੇ ਵਿੱਚ ਆਮ ਵਰਗ ਜਿਹੜਾ ਕਿਤੇ ਨਾ ਕਿਤੇ ਪਿਸ ਰਿਹਾ ਹੈ, ਇੱਥੇ ਤੱਕ ਪਿਸ ਰਿਹਾ ਜਿਹੜੇ ਹਾਲਾਂਕਿ ਉਸ ਸਮੇਂ ਕਾਨੂੰਨ ਦੇ ਮੁਤਾਬਕ ਗਏ ਸੀਗੇ, ਕਾਨੂੰਨ ਆਪਣੇ ਹਿਸਾਬ ਨਾਲ ਬਣਾਇਆ ਗਿਆ, ਰਾਸ਼ਟਰਪਤੀ ਦੀ ਪ੍ਰਧਾਨ ਮੰਤਰੀ ਦੀ ਮਰਜ਼ੀ ਦੇ ਨਾਲ ਬਣਾਇਆ ਗਿਆ। ਉਹ ਕਾਨੂੰਨ ਨੂੰ ਬਣਾ ਕੇ ਉਹਨਾਂ ਨੂੰ ਲੋਕਾਂ ਨੂੰ ਲਪੇਟ ਦੇ ਵਿੱਚ ਲਿਆ ਗਿਆ, ਖਾਸ ਕਰਕੇ ਇੰਡੀਆ ਦੇ ਲੋਕਾਂ ਨੂੰ ਲਪੇਟ ਦੇ ਵਿੱਚ ਲਿਆ ਗਿਆ। ਕਿਉਂ ਇਹ ਇਸ ਤੇ ਜਿਹੜਾ ਭਾਰਤ ਸਖਤ ਨਹੀਂ ਹੁੰਦਾ ਜਾਂ ਹਿੰਦੁਸਤਾਨ ਸਖਤ ਨਹੀਂ ਹੁੰਦਾ?
ਜੀ?
ਪ੍ਰਧਾਨ ਮੰਤਰੀ ਜੀ ਆਪਣੀ ਮੀਟਿੰਗ ਕਰਦੇ ਆ, ਕੋਈ ਹੋਰ ਮੰਤਰੀ ਜਾਂਦਾ ਆਪਣੀ ਕਰਦੇ ਆ, ਕੋਈ ਕੱਲ ਨੂੰ ਹੋਰ ਤੁਰ ਪਊਗਾ, ਲੇਕਿਨ ਉਸ ਚੀਜ਼ ਦਾ ਅਸਰ ਨਹੀਂ। ਜਦੋਂ ਪ੍ਰਧਾਨ ਮੰਤਰੀ ਦੀ ਰਾਸ਼ਟਰਪਤੀ ਪ੍ਰਧਾਨ ਮੰਤਰੀ ਜੀ ਦੇ ਨਾਲ ਦੋਨਾਂ ਦੀ ਮੀਟਿੰਗ ਆਪਸ ਦੇ ਵਿੱਚ ਹੋ ਗਈ ਹੈ, ਫਿਰ ਉੱਥੇ ਮੰਤਰੀ ਦੀ ਵੈਲਿਊ ਨਹੀਂ ਰਹਿ ਜਾਂਦੀ। ਇਹ ਤਾਂ ਇੱਕ ਫਾਰਮੈਲਿਟੀ ਹੈ, ਫਾਰਮੈਲਿਟੀ ਆ ਭਾਰਤ ਜਿਹੜਾ ਕਰ ਰਿਹਾ। ਕਿਤੇ ਨਾ ਕਿਤੇ ਸਖਤਾਈ ਦਾ ਰੂਪ ਜਿਹੜਾ ਅਪਣਾਉਣ ਦੀ ਜ਼ਰੂਰਤ ਹੈ। ਜਿਵੇਂ ਡਾਕਟਰ ਮਨਮੋਹਨ ਸਿੰਘ ਜੀ ਨੇ ਓਬਾਮਾ ਨੂੰ ਇੱਕ ਜਵਾਬ ਦਿੱਤਾ ਸੀ, ਉਹ ਜਵਾਬ ਦੇ ਪ੍ਰਤੀ ਅਮਰੀਕਾ ਕਿਤੇ ਨਾ ਕਿਤੇ ਝੁੱਕ ਕੇ ਆਪਣੀ ਮਾਫੀ ਵੀ ਮੰਗੀ ਸੀ ਅਮਰੀਕਾ ਨੇ।
ਸਹੀ ਕਿਹਾ ਤੁਸੀਂ, ਕਿਉਂਕਿ ਦੇਖੋ ਭਾਰਤ ਦਾ ਜਿਹੜਾ ਰੁਖ ਹੈ ਉਹ ਸਖਤਾਈ ਨਹੀਂ ਵਰਤ ਰਹੇ, ਉਹਨਾਂ ਨੂੰ ਗੱਲਬਾਤ ਸਖਤੀ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਭਾਰਤ ਕੋਈ ਛੋਟੀ ਮੋਟੀ ਸ਼ਕਤੀ ਤਾਂ ਹੈ ਨਹੀਂ। ਔਰ ਦੇਖੋ ਸਖਤਾਈ ਨਾ ਵਰਤਣ ਦਾ ਇਹ ਨੁਕਸਾਨ ਹੋ ਰਿਹਾ ਹੈ ਸ਼ਰਮਾ ਜੀ ਕਿ ਕੈਨੇਡਾ ਨੇ ਵੀ ਕੈਨੇਡਾ ਨੇ ਵੀ ਚਾਰ ਦਿਨ ਪਹਿਲਾਂ ਐਲਾਨ ਕਰ ਦਿੱਤਾ ਹੈ। ਹਾਲਾਂਕਿ ਪਹਿਲਾਂ ਉਹਨਾਂ ਨੇ ਕਿਹਾ ਸੀ ਅਸੀਂ ਕੋਈ ਐਸਾ ਕੰਮ ਨਹੀਂ ਕਰਾਂਗੇ, ਪਰ ਹੋ ਸਕਦਾ ਅਮਰੀਕਾ ਨੇ ਉਹਦੇ ਉੱਪਰ ਹੀ ਦਬਾਅ ਬਣਾਇਆ ਹੋਵੇ, ਕਿਉਂਕਿ ਹੁਣ ਕੈਨੇਡਾ ਵੀ ਜ਼ਿਆਦਾਤਰ ਜਿੰਨੇ ਵੀ ਭਾਰਤੀ ਰਹਿ ਰਹੇ ਨੇ ਉੱਥੇ, ਜਿੰਨੇ ਵੀ ਸਟੂਡੈਂਟ ਗਏ ਪਏ ਵੀਜ਼ਾ ਤੇ, ਉਹ ਸਾਰੇ ਨੂੰ ਵਾਪਸ ਭੇਜਣ ਦੀ ਤਿਆਰੀ ਕਰ ਰਿਹਾ ਕੈਨੇਡਾ ਵੀ।
ਹਾਂ ਦੇਖੋ, ਜਦੋਂ ਰਾਸ਼ਟਰਪਤੀ ਚੇਂਜ ਹੋ ਜਾਂਦੇ, ਪ੍ਰਧਾਨ ਮੰਤਰੀ ਚੇਂਜ ਹੋ ਜਾਂਦੇ, ਫਿਰ ਉਹ ਜਿਹੜੇ ਆਪਣੇ ਕਾਨੂੰਨ ਬਣਾਉਣੇ ਆ, ਫਿਰ ਜਿਹੜਾ ਵੀ ਬੰਦਾ ਆਉਂਦਾ ਆਪਣੇ ਕਾਨੂੰਨ ਬਣਾ ਰਿਹਾ, ਕੈਨੇਡਾ 'ਚ ਆਪਣੇ ਕਾਨੂੰਨ ਬਣਾ ਰਿਹਾ, ਅਮਰੀਕਾ 'ਚ ਆਪਣੇ ਬਣ ਰਿਹਾ। ਲੇਕਿਨ ਹਮੇਸ਼ਾ ਹੀ ਅਮਰੀਕਾ ਨੇ ਆਪਣੀ ਪਾਵਰ ਦਾ ਜਿਹੜਾ ਕੰਟਰੀਆਂ ਦੇ ਉੱਤੇ ਮਿਸਯੂਜ਼ ਅਸੀਂ ਕਹੂੰਗੇ, ਹੋ ਸਕਦਾ ਕੈਨੇਡਾ ਦੀ ਵੀ ਨਸ ਉਹਦੇ ਹੱਥ 'ਚ ਕੋਈ ਨਾ ਕੋਈ ਹੋਵੇ ਜਿਹਦੇ ਕਰਕੇ ਕੈਨੇਡਾ ਡਰਦਾ ਹੋਵੇ ਜੀ। ਉਹਨੂੰ ਪਤਾ ਜੇ ਮੈਂ ਅਗਰ ਇੰਡੀਆ ਦੀ ਸਪੋਰਟ ਕਰੂੰਗਾ, ਇੰਡੀਆ ਦੇ ਵਿੱਚ ਏਦਾਂ ਨਹੀਂ ਬਾਹਰ ਡਿਪੋਰਟ ਕਰਕੇ ਭੇਜੂਗਾ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਤਾਂ ਹੋ ਸਕਦਾ ਅਮਰੀਕਾ ਮੇਰੇ ਨਾਲ ਕੋਈ ਗੜਬੜ ਨਾ ਕਰ ਸਕੇ। ਲੇਕਿਨ ਹਰ ਇੱਕ ਕੰਟਰੀ ਦੇ ਆਪਣੇ ਅਸੂਲ ਹੁੰਦੇ ਆ, ਆਪਣੇ ਕਾਨੂੰਨ ਹੁੰਦੇ ਆ, ਆਪਣਾ ਹੀ ਕਿਤੇ ਨਾ ਕਿਤੇ ਦਬਦਬਾ ਹੁੰਦਾ ਹੈ। ਸੋ ਕੈਨੇਡਾ ਦਾ ਮੈਟਰ ਹੈ ਜਿਹੜਾ ਅਮਰੀਕਾ ਨੂੰ ਜਾਣਦੇ, ਅਮਰੀਕਾ ਦਾ ਕੈਨੇਡਾ ਨੂੰ ਜਾਣਦੇ, ਲੇਕਿਨ ਜਿਹੜਾ ਹਿੰਦੁਸਤਾਨ ਦਾ ਮੈਟਰ ਹੈ ਉਹ ਸਾਡੇ ਨਰਿੰਦਰ ਮੋਦੀ ਜੀ ਹਮੇਸ਼ਾ ਹੀ ਜਿਹੜੀ ਪੰਜਾ ਇੰਚ ਸੀਨੇ ਵਾਲੀ ਗੱਲ ਕਰਦੇ ਆ। ਮੋਦੀ ਜੀ, ਕਿਆ ਤੁਸੀਂ ਤੁਹਾਨੂੰ ਇਹ ਮੈਟਰ ਹੱਲ ਨਹੀਂ ਕਰਨਾ ਆਉਂਦਾ? ਕਿਆ ਤੁਸੀਂ ਇਹਦੇ ਵਿੱਚ ਦਮ ਖਮ ਨਹੀਂ ਦਿਖਾਉਂਦੇ? ਸਿਰਫ ਬਿਆਨਾਂ ਦੇ ਵਿੱਚ ਹੀ ਜਾਂ ਆਪਣੇ ਭਾਸ਼ਣਾਂ ਦੇ ਵਿੱਚ ਤੁਸੀਂ ਜਿਹੜਾ ਗਰਜਣ ਤੇ ਵਰਸਣ ਨੂੰ ਹੈ ਜੀ।
ਦੇਖੋ, ਜਿਵੇਂ ਤੁਸੀਂ ਬੜੀ ਵਧੀਆ ਗੱਲ ਕਹੀ ਕਿ ਤੁਹਾਡੀ ਗੱਲ 'ਚ ਗੱਲ ਫੜ ਰਿਹਾ ਸਖਤਾਈ ਦੀ। ਜੇਕਰ ਦੇਖੋ ਇੰਡੀਆ ਥੋੜਾ ਅਮਰੀਕਾ ਇੰਡੀਆ ਨੂੰ ਘੱਟ ਸਮਝਦਾ ਕਿਉਂਕਿ ਅਸੀਂ ਉਸ ਤੋਂ ਡਰੋਨ ਵਗੈਰਾ ਖਰੀਦਦੇ ਹਾਂ, ਹਲੇ ਕਿ ਇੰਡੀਆ ਵਿੱਚ ਟੈਕਨੋਲੋਜੀ ਦੀ ਕੋਈ ਕਮੀ ਨਹੀਂ ਹੈ, ਪਰ ਜੇ ਇਹ ਇੰਡੀਆ ਦੀ ਜਗ੍ਹਾ ਤੇ, ਸ਼ਰਮਾ ਜੀ, ਮੈਂ ਪਹਿਲਾਂ ਵੀ ਗੱਲ ਦੁਹਰਾ ਚੁੱਕਿਆ, ਦੁਬਾਰਾ ਦੁਹਰਾਵਾਂਗਾ, ਜੋ ਸੱਚ ਹੈ ਉਹ ਸੱਚ ਹੀ ਰਹੇਗਾ। ਜੇਕਰ ਇੱਥੇ ਰੂਸ ਹੁੰਦਾ, ਜਰਮਨੀ ਜਾਂ ਫਰਾਂਸ ਹੁੰਦੇ, ਤਾਂ ਅਮਰੀਕਾ ਜਾਂ Trump ਦੀ ਇੰਨੀ ਉਹ ਨਹੀਂ ਸੀ ਕਿ ਐਵੇਂ ਨਹੀਂ ਜਲਦੀ ਐਕਸ਼ਨ ਲੈ ਲੈਂਦਾ।
ਦੇਖੋ ਸੋਢੀ ਸਾਹਿਬ, ਨਸ ਦੀ ਗੱਲ ਜਿਹੜੀ ਮੈਂ ਕੀਤੀ ਹੈ ਵੀ ਕੈਨੇਡਾ ਦੀ ਨਸ ਅਮਰੀਕਾ ਕੋਲ ਹੋਊਗੀ, ਇਹ ਨਸਾਂ ਹੁੰਦੀਆਂ ਜੀ।
ਜੀ
ਨਸਾਂ ਦਾ ਮਤਲਬ ਕਮਜ਼ੋਰੀ ਹੈ, ਵੀਕਨੈਸ ਹੁੰਦੀ ਹੈ ਜੀ। ਕੋਈ ਕਿਤੇ ਨਾ ਕਿਤੇ ਕੋਈ ਜਿਹੜੀ ਫੜੀ ਵੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਉਸ ਕੰਟਰੀ ਨੂੰ ਦਬਾਇਆ ਜਾਂਦਾ ਹੈ ਸਾਹਮਣੇ ਤੋਂ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਜੰਗ ਲਾ ਦਿਓ ਜੀ, ਜੰਗ ਛੇੜ ਦਿਓ, ਨਹੀਂ ਕਿਸੇ ਦਾ ਨੁਕਸਾਨ ਕਰਾਉਣਾ ਚਾਹੁੰਦੇ, ਲੇਕਿਨ ਡਾਕਟਰ ਮਨਮੋਹਨ ਸਿੰਘ ਨੇ ਕਿਹੜੀਆਂ ਲੜਾਈਆਂ ਲੜੀਆਂ ਜੀ?
ਹਾਂ।
ਜਾਂ ਡਾਕਟਰ ਮਨਮੋਹਨ ਸਿੰਘ ਤੁਹਾਨੂੰ ਕਦੇ ਲੱਗਦਾ ਸੀ ਵੀ ਕਦੇ ਉੱਚੀ ਆਵਾਜ਼ 'ਚ ਵੀ ਗੱਲ ਕਰਦੇ ਸੀ? ਲੇਕਿਨ ਕਿਤੇ ਨਾ ਕਿਤੇ ਅਮਰੀਕਾ ਨੂੰ ਉਸ ਸਮੇਂ ਝੁਕਾਇਆ ਸੀਗਾ, ਦੋ ਹਜ਼ਾਰ ਤੇਰਾਂ ਦੇ ਨੇੜੇ ਤੇੜੇ ਦੀ ਗੱਲ ਹੈ ਜੀ ਇਹ। ਲੇਕਿਨ ਮੋਦੀ ਸਾਹਿਬ ਸਿਰਫ ਇੱਕ ਹਿੰਦੁਸਤਾਨ ਦੇ ਵਿੱਚ ਆਪਣੀ ਆਕੜ ਧਾਕੜ ਦਿਖਾ ਰਹੇ ਆ। ਆਕੜ ਧਾਕੜ ਦਾ ਮਤਲਬ ਜਿਹੜੇ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਅਮਰੀਕਾ ਨੂੰ ਬਿਹੇਵੀਅਰ ਕਰਨਾ ਚਾਹੀਦਾ ਹਿੰਦੁਸਤਾਨੀਆਂ ਦੇ ਨਾਲ, ਹਿੰਦੁਸਤਾਨ ਦੇ ਨਾਲ, ਕਮ ਸੇ ਕਮ ਉਸ ਟਰੈਕ ਤੇ ਤਾਂ ਅਮਰੀਕਾ ਨੂੰ ਲਿਆਉਣਾ ਚਾਹੀਦਾ। ਕਿਤੇ ਨਾ ਕਿਤੇ ਭਾਰਤ ਨੂੰ ਇਦਾਂ ਦਾ ਕਦਮ ਚੱਕਣਾ ਚਾਹੀਦਾ, ਅਮਰੀਕਾ ਉਸ ਟਰੈਕ ਤੇ ਆ ਜਾਵੇ ਜੀ।
ਔਰ ਦੇਖੋ, ਫਿਰ ਤਾਂ ਜੋ ਆਪਣੇ ਸਾਬਕਾ ਪੰਜਾਬ ਦੇ ਸੀਐਮ ਸੀ ਚੰਨੀ ਸਾਹਿਬ, ਆਪਾਂ ਪਿਛਲੇ ਹਫ਼ਤੇ ਇੱਕ ਡਿਬੇਟ ਵੀ ਕੀਤੀ ਸੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਹਾਂ ਵੀ ਜਿਹੜਾ ਹਿੰਦੁਸਤਾਨ ਦਾ ਜਿਹੜਾ ਅਮਰੀਕਾ 'ਚ ਅਮਰੀਕਾ ਦਾ ਸਮਾਨ ਹਿੰਦੁਸਤਾਨ ਦੇ ਵਿੱਚ ਆਉਂਦਾ ਉਹਨੂੰ ਵਾਪਸ ਭੇਜ ਦਿਓ। ਦੇਖੋ, ਕੁਝ ਤਾਂ ਦਿਖਾਣਾ ਪਏਗਾ ਨਾ, ਜੇ ਉਹ ਸਾਡੇ ਸਟੂਡੈਂਟ ਭੇਜ ਸਕਦਾ, ਸਾਡੇ ਭਾਰਤੀ ਭੇਜ ਸਕਦਾ, ਅਸੀਂ ਸਮਾਨ ਨਹੀਂ ਭੇਜ ਸਕਦੇ ਵਾਪਸ? ਸਮਾਨ ਤਾਂ ਇੰਡੀਆ 'ਚ ਹੀ ਬਹੁਤ ਸਾਰਾ ਤਿਆਰ ਹੁੰਦਾ ਹੈ। ਉਹ ਦੇਖੋ, ਸਿਰਫ ਆਈਫੋਨ ਆ ਰਹੇ ਨੇ ਜਿਹੜੇ ਮਹਿੰਗੇ, ਉਹ ਤਾਂ ਇੰਡੀਆ 'ਚ ਹੀ ਫੋਨ ਤਾਂ ਬਹੁਤ ਵਧੀਆ ਤਿਆਰ ਹੋ ਰਹੇ ਨੇ।
ਨਹੀਂ, ਦੇਖੋ, ਕੁਛ ਸਮਾਨ ਭੇਜਣ ਦੀ ਗੱਲ ਨਹੀਂ ਜੀ, ਅਸੀਂ ਤਾਂ ਕਹਿੰਦੇ ਆ ਵੀ ਟੋਟਲ ਜਿਹੜੀ ਚੀਜ਼ ਤੇ ਅਮਰੀਕਾ ਕਮਾਈ ਕਰਦਾ ਭਾਰਤ ਕੋਲੋਂ ਖਰੀਦ ਕੇ ਜਾਂ ਭਾਰਤ 'ਚ ਵੇਚ ਕੇ, ਉਹ ਇੰਡੀਆ ਇੰਡੀਆ ਦੇ ਵਿੱਚ ਕਿਉਂ ਨਹੀਂ ਕਰਦਾ ਜੀ?
ਜੀ।
ਸਾਨੂੰ ਤਾਂ ਇਹ ਸਮਝ ਨਹੀਂ ਜੀ ਆ ਰਹੀ ਕਿਆ ਗੱਲ, ਇਹਨਾਂ ਕੋਲ ਕੋਈ ਸਿਸਟਮ ਉਹ ਸਿਸਟਮ ਨਹੀਂ ਹੈ। ਅਗਰ ਨਹੀਂ ਸਿਸਟਮ ਹੈ ਤਾਂ ਉਹ ਸਿਸਟਮ ਤੱਕ ਪਹੁੰਚਣ ਦੀ ਜਿਹੜੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਅੱਜ ਹਿੰਦੁਸਤਾਨ, ਇੰਡੀਆ ਸਾਡਾ ਕਿਹੜੀ ਤਕਨੀਕ ਦੇ ਲਈ ਪਿੱਛੇ ਆ, ਜਾਂ ਕਿ ਕਿਹੜੇ ਇਹਨਾਂ ਦੇ ਕੋਲ ਪਾਵਰ ਨਹੀਂ ਹੈਗੀ ਉਹਦੇ ਵਿੱਚ ਪਿੱਛੇ ਆ ਜੀ? ਹਰ ਇੱਕ ਚੀਜ਼ ਇੰਡੀਆ ਦੇ ਕੋਲ ਹੈਗੀ ਆ, ਲੇਕਿਨ ਆਪਣੀਆਂ ਜਿਹੜੀਆਂ ਰਾਜਨੀਤਿਕ ਕਿਹੜਾ ਹੈ ਉਹ ਹਮੇਸ਼ਾ ਹੀ ਆਪਣੇ ਦੇਸ਼ ਦੇ ਉੱਤੇ ਕੱਢਣੀ ਆ, ਆਪਣੇ ਦੇਸ਼ ਦੀਆਂ ਪਾਰਟੀਆਂ ਦੇ ਉੱਤੇ ਕੱਢਣੀ ਹੈ। ਲੇਕਿਨ ਇਹ ਕਦੇ ਨਹੀਂ ਸੋਚਿਆ ਵੀ ਦੂਜੀ ਕੰਟਰੀ ਨੂੰ ਅਗਰ ਜਵਾਬ ਦੇਣਾ ਹੈ ਤਾਂ ਜਿਹੜੀ ਬਾਕੀ ਬਾਕੀ ਦੀਆਂ ਪਾਰਟੀਆਂ, ਜਿਹੜੀ ਸੱਤਾ ਤੋਂ ਬਾਹਰ ਵਾਲੀਆਂ ਪਾਰਟੀਆਂ, ਉਹਨਾਂ ਨੂੰ ਵੀ ਨਾਲ ਲੈ ਕੇ ਕਿਤੇ ਨਾ ਕਿਤੇ ਕੰਮ ਕਰਨਾ ਪੈਂਦਾ। ਲੇਕਿਨ ਨਹੀਂ, ਮੋਦੀ ਜੀ ਸਿਰਫ ਆਪਣੇ ਦੇਸ਼ ਦੇ ਵਿੱਚ ਆਪਣੀ ਰਾਜਨੀਤੀ ਚਮਕਾ ਸਕਦੇ ਆ, ਦੇਸ਼ ਦੇ ਵਿੱਚ ਆਪਣਾ ਜਿਹੜਾ ਛਪੰਜਾ ਇੰਚ ਦਾ ਸੀਨਾ ਦਿਖਾ ਸਕਦੇ ਆ ਦੂਜੀਆਂ ਕੰਟਰੀਆਂ ਵਾਸਤੇ, ਜਾਂ ਉਹ ਸੋਲੂਸ਼ਨ ਜਾਂ ਮਸਲੇ ਹੱਲ ਕਰਨ ਵਾਸਤੇ ਮੋਦੀ ਜੀ ਸਾਹਿਬ ਨਾ ਦਿਮਾਗ ਚਲਾ ਰਹੇ ਆ, ਨਾ ਕੋਈ ਤਾਕਤ ਦਾ ਪ੍ਰਯੋਗ ਕਰ ਰਹੇ ਹੈ।
ਕਿਉਂਕਿ ਸ਼ਰਮਾ ਜੀ, ਮੈਂ ਤਾਂ ਇਹ ਗੱਲ ਦੁਹਰਾ ਰਿਹਾ, ਦੇਖੋ ਚਾਈਨਾ ਕੋਈ ਇੰਡੀਆ ਤੋਂ ਵੱਡੀ ਕੰਟਰੀ ਨਹੀਂ ਹੈ, ਸਾਰੇ ਜਾਣਦੇ ਨੇ, ਤੇ ਪਰ ਚਾਈਨਾ ਨੇ ਇੱਕ ਵਾਰ ਹਾਲਾਤ ਆ ਸੀ ਅਮਰੀਕਾ, ਜਦੋਂ ਉਹਨਾਂ ਨੇ ਆਪਣੀ ਟੈਕਨੋਲੋਜੀ ਸ਼ੁਰੂ ਕੀਤੀ, ਕਰੋਨਾ ਵਾਇਰਸ ਤੋਂ ਬਹੁਤ ਸਾਰੇ ਸਵਾਲ ਉੱਠੇ, ਪਰ ਅੱਜ ਉਹ ਚਾਈਨਾ ਅਮਰੀਕਾ ਦੇ ਉੱਪਰ ਆਪਣਾ ਰਾਜ ਕਰਦਾ ਹੈ। ਅਮਰੀਕਾ 'ਚ ਉਹਦਾ ਸਮਾਨ ਵਿਕਦਾ ਜੀ, ਸਾਫ਼ ਤੌਰ ਤੇ ਕਹੀਏ ਉਹਦਾ ਇਕੱਲਾ ਅਮਰੀਕਾ ਨਹੀਂ, ਪੂਰੇ ਵਰਲਡ ਦੇ ਸੰਸਾਰ ਵਿੱਚ ਉਹਦਾ ਸਮਾਨ ਵਿਕ ਰਿਹਾ, ਆਪਣੇ ਭਾਰਤ 'ਚ ਵੀ ਵਿਕ ਰਿਹਾ। ਪਰ ਇਹ ਹੈ ਕਿ ਚਾਈਨਾ ਦੇ ਜਿਹੜੇ ਹੈਗੇ ਨੇ, ਜਿਹੜੇ ਉੱਥੇ ਦੇ ਕਹਿ ਸਕਦੇ ਆ ਵੱਡੇ ਵੱਡੇ ਲੀਡਰ ਨੇ, ਉਹਨਾਂ ਨੇ ਕਰਕੇ ਦਿਖਾਇਆ, ਉਹਨਾਂ ਜਿਹੜਾ ਨੌਜਵਾਨਾਂ ਹੁਨਰ ਸੀ ਬਾਹਰ ਕੱਢਿਆ। ਤੇ ਤੁਸੀਂ ਸਹੀ ਕਿਹਾ, ਸਾਡੇ ਭਾਰਤ ਸਾਰਾ ਕੁਝ ਹੈ, ਪਰ ਸਾਡੇ ਭਾਰਤ ਦੇ ਨੌਜਵਾਨਾਂ ਦੇ ਲਈ ਰੋਜ਼ਗਾਰ ਦੇ ਲਈ ਸਰਕਾਰ ਦੇ ਵੱਲੋਂ, ਕੋਈ ਸਰਕਾਰ ਹੋਵੇ, ਮੈਂ ਇਕੱਲਾ ਬੀਜੇਪੀ ਨਹੀਂ ਕਹਿੰਦਾ, ਕੋਈ ਸਰਕਾਰ ਹੋਵੇ, ਕੋਈ ਸੋਚਿਆ ਹੀ ਨਹੀਂ ਜਾਂਦਾ ਵੀ ਨੌਜਵਾਨ ਨੂੰ ਕਿਵੇਂ ਅਸੀਂ ਅੱਗੇ ਲੈ ਕੇ ਆਈਏ। ਕਿਉਂ ਜੇ ਨੌਜਵਾਨ ਅੱਗੇ ਆਣਗੇ, ਕੋਈ ਕੰਮ ਕਾਰ ਕਰਨਗੇ, ਤਾਂ ਦੇਖੋ ਭਾਰਤ ਭਾਰਤ ਅੱਗੇ ਆਏਗਾ ਨਾ।
ਦੇਖੋ ਸੋਢੀ ਸਾਹਿਬ, ਕੋਈ ਵੀ ਚੀਜ਼ ਤਿਆਰ ਕਰਨੀ ਹੈ ਜਾਂ ਕੋਈ ਵੀ ਚੀਜ਼ ਦਾ ਅਸੀਂ ਮਤਲਬ ਕਿਸੇ ਚੀਜ਼ ਤੇ ਅਸੀਂ ਪ੍ਰੋਫਿਟ ਲੈਣਾ ਜਾਂ ਕੋਈ ਚੀਜ਼ ਨੂੰ ਬਣਾਉਣਾ ਹੈ ਜੀ, ਅਮਰੀਕਾ ਸੌਰੀ ਚਾਈਨਾ ਜਿਹੜਾ ਉਹ ਕਿਆ ਕਰਦਾ, ਮੈਨੂਅਲ ਚੀਜ਼ਾਂ ਨੂੰ ਨਵੀਂ ਤਕਨੀਕ ਦਿੰਦਾ ਹੈ ਜੀ, ਹਰ ਘੱਟ ਪੈਸਿਆਂ 'ਚ ਉਸ ਚੀਜ਼ ਨੂੰ ਲਿਆ ਕੇ ਲੋਕਾਂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰਦਾ ਮੰਨ ਲਓ ਕੋਈ ਕੰਮ ਮੈਨੂਅਲ ਹੁੰਦਾ ਸੀਗਾ, ਉਹਨੂੰ ਅੱਜ ਅੱਜ ਦੇ ਤਕਨੀਕੀ ਯੁੱਗ ਦੇ ਹਿਸਾਬ ਨਾਲ ਉਹਨੂੰ ਕਿਸੇ ਡਿਵਾਈਸ, ਕਿਸੇ ਮਸ਼ੀਨ 'ਚ ਫਿੱਟ ਕਰਕੇ ਜਾਂ ਕੋਈ ਮਸ਼ੀਨ ਬਣਾ ਕੇ ਘੱਟ ਪੈਸਿਆਂ ਦੇ ਵਿੱਚ ਲੋਕਾਂ ਦੇ ਵਿੱਚ ਲਾਂਚ ਕਰਦਾ, ਇਸੀ ਚੀਜ਼ ਦੀ ਉਹ ਕਮਾਈ ਕਰਦਾ।
ਜੀ। ਜੀ।
ਲੇਕਿਨ ਸਾਡੇ ਦੇਸ਼ ਕਿਆ ਕਰਦੇ ਆ, ਸਾਡੀ ਕੰਟਰੀ ਕਿਆ ਕਰਦੀ ਹੈ, ਇੱਕ ਨਕਲ ਕਰਨ ਚੱਲ ਪੈਂਦੀ ਹੈ ਜੀ।
ਜੀ।
ਨਕਲਾਂ ਕਰਨੇ ਨੂੰ ਜਿਹਨੂੰ ਕਹਿੰਦੇ ਨਾ ਸਾਡਾ ਹਿੰਦੁਸਤਾਨ ਬਹੁਤ ਸ਼ੇਰ ਹੈ, ਇੱਥੇ ਦੀਆਂ ਗੱਡੀਆਂ, ਸਾਡਾ ਰਹਿਣਾ ਸਹਿਣਾ, ਪਤਾ ਨਹੀਂ ਅਸੀਂ ਕਿੰਨਾ ਕੁ ਅਸੀਂ ਫੋਰਨ ਕੰਟਰੀਆਂ ਵਾਂਗ ਕਰਨਾ ਚਾਹੁੰਦੇ ਹਾਂ। ਲੇਕਿਨ ਉਹ ਉਹ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਜੀ ਹੈ। ਗਰਾਊਂਡ ਜ਼ੀਰੋ ਤੇ ਆ ਕੇ ਸਾਨੂੰ ਉਹ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਦੇਸ਼ 'ਚ ਹੀ ਕੰਮ ਹੋਵੇ, ਦੇਸ਼ ਦੇ ਵਿੱਚ ਹੀ ਤਰੱਕੀ ਹੋਵੇ। ਇਹ ਚੀਜ਼ਾਂ ਸਰਕਾਰਾਂ ਨੂੰ ਸੋਚ ਲੈਣੀਆਂ ਚਾਹੀਦੀਆਂ। ਹਾਂ, ਜਿਹੜੀਆਂ ਚੀਜ਼ਾਂ ਦਾ ਸਾਡੇ ਹੱਥ ਤੋਂ ਬਾਹਰ ਆ ਵੀ ਠੀਕ ਹੈ ਸਾਨੂੰ ਦੇਣੀਆਂ ਪੈਣੀਆਂ ਜਾਂ ਸਾਨੂੰ ਲੈਣੀਆਂ ਪੈਣੀਆਂ, ਉੱਥੇ ਤੱਕ ਸੀਮਿਤ ਰਹਿਣਾ ਚਾਹੀਦਾ ਜੀ।
ਔਰ ਦੇਖੋ ਕਈ ਵਾਰ ਨਾ ਡਾਕਟਰ ਸਾਹਿਬ ਵੀ ਗੱਲ ਕਰਦੇ ਹੁੰਦੇ ਨੇ, ਪਹਿਲਾਂ ਵੀ ਆਪਾਂ ਇਸ ਮੁੱਦੇ ਗੱਲ ਕਰ ਚੁੱਕੇ ਹਾਂ, ਕਿਉਂਕਿ ਉਹ ਖੁਦ ਇੱਕ ਡਾਕਟਰ ਨੇ, ਉਹਨਾਂ ਦਾ ਬਿਜ਼ਨਸ ਹੈ ਦਵਾਈਆਂ ਦਾ, ਤੇ ਇੱਥੋਂ ਜਿਹੜੀ ਕਿ ਯਾਨੀ ਅਫੀਮ ਜਾਂਦੀ ਹੈ ਅਮਰੀਕਾ, ਸਭ ਤੋਂ ਜ਼ਿਆਦਾ ਉੱਥੇ ਜਾਂਦੀ ਹੈ, ਉਹੀ ਅਫੀਮ ਨੂੰ ਸਸਤਾ ਖਰੀਦ ਕੇ ਉੱਥੋਂ ਕੁਝ ਡਰੱਗਸ ਦੇ ਵਿੱਚ ਦਵਾਈਆਂ 'ਚ ਪੈਂਦੀ ਹੈ ਅਫੀਮ, ਉਹ ਇੱਥੇ ਮਹਿੰਗੇ ਰੇਟ 'ਤੇ ਦਵਾਈਆਂ ਵਾਪਸ ਆਉਂਦੀਆਂ ਹਿੰਦੁਸਤਾਨ ਦੇ ਵਿੱਚ। ਤੇ ਜੇਕਰ ਅਸੀਂ ਇਹ ਚੀਜ਼ਾਂ ਵੀ ਜਦੋਂ ਸਰਕਾਰਾਂ ਸੋਚਣ ਤਾਂ ਹੋ ਸਕਦਾ ਹੈ ਕਿ ਅਜਿਹੀਆਂ ਕੰਟਰੀਆਂ ਨੂੰ ਹਿੰਦੁਸਤਾਨ ਥੱਲੇ ਲਿਆ ਸਕਦਾ ਹੈ।
ਬਿਲਕੁਲ ਲਿਆ ਸਕਦਾ ਹੈ ਜੀ, ਲੇਕਿਨ ਜਿਹੜੀ ਅਫੀਮ ਦਵਾਈਆਂ ਦੇ ਵਿੱਚ ਪੈਂਦੀ ਆ ਸੋਢੀ ਸਾਹਿਬ, ਠੀਕ ਆ, ਉਹ ਇੱਥੋਂ ਸਸਤੇ ਖਰੀਦਦਾ, ਉੱਧਰ ਲਿਆ ਕੇ ਫਿਰ ਮਹਿੰਗੀਆਂ ਬਣਾ ਕੇ ਫੇਰ ਦਿੰਦਾ। ਅਗਰ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਤਾਂ ਕਹਿੰਦੇ ਅਗਰ ਅਫੀਮ ਦੀ ਖੇਤੀ ਲਾਗੂ ਹੋ ਜਾਵੇ, ਪੋਸਤ ਦੀ ਖੇਤੀ ਲਾਗੂ ਹੋ ਜਾਵੇ, ਤਾਂ ਉਹੀ ਕਿਤੇ ਨਾ ਕਿਤੇ ਸਾਡਾ ਦੇਸ਼ ਇੱਕ ਨਸ਼ਿਆਂ ਚੋਂ ਬਚਿਆ ਰਹੂਗਾ, ਇੱਕ ਫਿਰ ਆਪਣੇ ਖੇਤੀ ਦੀ ਕਮਾਈ ਆਪਣੇ ਦੇਸ਼ ਦੇ ਲੋਕਾਂ ਦੇ ਵਿੱਚ ਦਊਗਾ।
ਜੀ ਜੀ।
ਉਹਦੇ ਵਿੱਚ ਸਾਡਾ ਜਿਹੜਾ ਅੱਜ ਦੀ ਆਉਣ ਵਾਲੀ ਜਨਰੇਸ਼ਨ ਹੈ, ਕੰਮ ਦੇ ਰੁੱਖ ਵੱਲ ਵੀ ਜਾਊਗੀ, ਨਸ਼ਿਆਂ ਤੋਂ ਦੂਰ ਵੀ ਜਾਊਗੀ, ਕਿਤੇ ਨਾ ਕਿਤੇ ਦੇਸ਼ ਸਾਡਾ ਤਰੱਕੀ ਵੱਲ ਵੀ ਜਾਊਗਾ। ਲੇਕਿਨ ਉਹਨਾਂ ਚੀਜ਼ਾਂ ਤੇ ਸਰਕਾਰਾਂ ਨਹੀਂ ਸੋਚਦੀਆਂ, ਉਹਨਾਂ ਚੀਜ਼ਾਂ ਨੂੰ ਤਾਂ ਸਰਕਾਰਾਂ ਬੈਨ ਕਰਦੀਆਂ ਜੀ। ਜਿਹੜੇ ਉਲਟ ਨਸ਼ੇ ਹੁੰਦੇ ਆ, ਜਿਵੇਂ ਸ਼ਰਾਬਾਂ, ਗੁਟਕੇ, ਬੀੜੀਆਂ, ਤੰਬਾਕੂ ਆ, ਇਹਨਾਂ ਦੀਆਂ ਫੈਕਟਰੀਆਂ ਦੀਆਂ ਕਿਤੇ ਨਾ ਕਿਤੇ ਜਿਹੜੀਆਂ ਭਰਮਾਰਾਂ ਲਾਈਆਂ ਪਈਆਂ, ਪੂਰੀਆਂ ਪਰਮਿਸ਼ਨਾਂ ਦਈਆਂ ਪਈਆਂ ਵੀ ਖੋਲੀ ਜਾਓ ਸ਼ਰਾਬ ਫੈਕਟਰੀ ਖੋਲੋ ਜੀ, ਖੋਲੋ ਜੀ ਠੇਕੇ ਖੋਲੋ, ਸਿਗਰਟਾਂ ਬੀੜੀਆਂ ਦੀਆਂ ਫੈਕਟਰੀਆਂ ਬਣਾਉਣ ਦੀਆਂ। ਲੇਕਿਨ ਜੋ ਕੰਮ ਕਰਨਾ ਚਾਹੀਦਾ, ਜਿਹੜੀ ਬਾਹਰ ਦੀ ਕੰਟਰੀ, ਜਿਵੇਂ ਤੁਸੀਂ ਦੱਸਿਆ ਵੀ ਡਾਕਟਰ ਸਾਹਿਬ ਦੱਸਦੇ ਅਮਰੀਕਾ ਕਮਾਈ ਕਰਦਾ ਜੀ, ਉਹ ਫੀਮ ਤੇ ਤੁਸੀਂ ਕਿਲੋ ਫੀਮ ਦਾ ਹੀ ਉਹਨਾਂ ਨੇ ਕਿਤੇ ਨਾ ਕਿਤੇ ਦੱਸਿਆ ਸੀਗਾ, ਉਹਦੀ ਉਦਾਹਰਨ ਦੇ ਕੇ ਕਿੰਨੇ ਦੀ ਖਰੀਦੀ, ਕਿੰਨੇ 'ਚ ਲਿਆ ਕੇ ਸਾਨੂੰ ਵੇਚਣੀ ਹੈ, ਉਹ ਉਸੀ ਚੀਜ਼ ਤੇ ਤਾਂ ਅਸੀਂ ਕਹਿੰਦੇ ਵੀ ਵਿਚਾਰ ਜਾਂ ਗੌਰ ਹੋਣੀ ਚਾਹੀਦੀ ਹੈ। ਜਿਹੜੇ ਬਾਹਰਲੀ ਕੰਟਰੀ ਉਸ ਚੀਜ਼ ਦਾ ਲਾਭ ਲੈ ਰਹੀ ਹੈ, ਅਮਰੀਕਾ ਲਾਭ ਲੈ ਰਹੀ ਹੈ ਜਾਂ ਹੋਰ ਕੰਟਰੀ ਲਾਭ ਲੈ ਰਹੀ ਹੈ, ਉਹ ਇਸੀ ਲਾਭ ਸਾਡੀ ਕੰਟਰੀ ਕਿਉਂ ਨਹੀਂ ਲੈਂਦੀ ਜੀ?
ਕਿਉਂਕਿ ਫਿਰ ਗੱਲ ਉੱਥੇ ਆਉਂਦੀ ਸ਼ਰਮਾ ਜੀ ਵੀ ਆਪਣੇ ਇਹ ਲੀਡਰ ਨੇ ਆਪਣੇ ਖਾਨ ਤੱਕ ਸੀਮਤ ਰਹਿੰਦੇ ਨੇ, ਇਹ ਦੇਸ਼ ਨੂੰ ਵਿਕਸਿਤ ਕਰਨ ਜਾਂਦਾ ਨਹੀਂ ਕੋਈ ਵੀ। ਦੇਖੋ, ਪੰਜ ਸਾਲ ਹੀ ਕੁਰਸੀ ਮਿਲਦੀ ਹੈ, ਅਗਲਾ ਕਹਿੰਦਾ ਪੰਜ ਸਾਲ ਹੀ ਚੁਣਿਆ ਗਿਆ, ਜੋ ਲੁੱਟ ਖਸੁੱਟ ਕਰਦੀਆਂ ਕਰੋ, ਭੱਜੋ।
ਹਾਂ ਬਿਲਕੁਲ, ਦੇਖੋ ਤੁਸੀਂ ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਗਿਣ ਲਓ ਜੀ, ਤੁਸੀਂ ਆਪਣੇ ਸੂਬੇ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਗਿਣ ਲਓ, ਕਿੰਨੇ ਚਿਹਰੇ ਹੈ ਜੀ।
ਜੀ
ਲੇਕਿਨ ਅਗਰ ਤੁਸੀਂ ਆਪਣੇ ਸੂਬੇ 'ਚ, ਮੈਂ ਕਹੂੰਗਾ ਵੀ ਮੈਨੂੰ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਦਾ ਹੀ ਨਹੀਂ ਪਤਾ ਕੌਣ ਕਿੱਥੇ ਦਾ ਐਮ ਐਲ ਏ ਜਾਂ ਸਾਡਾ ਉਹ ਐਮ ਐਲ ਏ ਹੈਗਾ ਵੀ ਹੈ, ਮੰਤਰੀਆਂ ਦਾ ਨਹੀਂ ਸਾਨੂੰ ਪਤਾ ਸਾਡੇ ਦੇਸ਼ ਦਿਆਂ ਦਾ। ਦੇਖੋ ਉਹ ਤਾਂ ਸਿਰਫ ਇੱਕ ਆਪਣੀ ਉਹਨਾਂ ਦੀਆਂ ਤਨਖਾਹਾਂ ਲੱਗ ਜਾਂਦੀਆਂ ਨੇ, ਲੋਕ ਵੋਟਾਂ ਪਾ ਦਿੰਦੇ ਆ ਜੀ, ਉਹ ਆਪਣੀਆਂ ਸਰਕਾਰਾਂ ਬਣਾ ਲੈਂਦੇ ਆ। ਲੋਕਤੰਤਰ ਆ, ਸੰਵਿਧਾਨ ਆ, ਉਹਦੇ ਵਿੱਚ ਸਾਨੂੰ ਰਹਿਣਾ ਪੈਣਾ ਜੀ। ਲੇਕਿਨ ਉਹੀ ਮੇਰਾ ਫਿਰ ਵਾਰ-ਵਾਰ ਸਵਾਲ ਹੋ ਜਾਂਦਾ ਵੀ ਜਦੋਂ ਸਰਕਾਰਾਂ ਟਰੈਕ ਤੇ ਨਾ ਚੱਲਣ, ਸਰਕਾਰਾਂ ਨੂੰ ਟਰੈਕ ਤੇ ਲਿਆਉਣ ਵਾਸਤੇ ਕੋਈ ਸਿਸਟਮ ਬਣਨਾ ਚਾਹੀਦਾ, ਕੋਈ ਇਹੋ ਜਿਹਾ ਕਾਇਦਾ ਕਾਨੂੰਨ ਬਣਨਾ ਚਾਹੀਦਾ ਵੀ ਸਰਕਾਰਾਂ ਵੀ ਆਪਣੀ ਮਰਜ਼ੀ ਨਾਲ ਕਰ ਸਕਣ। ਜਿੱਥੇ ਸਰਕਾਰਾਂ ਗਲਤ ਉੱਥੇ ਪਬਲਿਕ ਸਰਕਾਰਾਂ ਨੂੰ ਕਹਿ ਸਕੇ ਵੀ ਤੁਸੀਂ ਗਲਤ ਹੈ, ਜਿੱਥੇ ਠੀਕ ਉੱਥੇ ਠੀਕ ਕਹਿ ਸਕੇ। ਲੇਕਿਨ ਇੱਥੇ ਗਲਤ ਕਹਿਣਾ ਤਾਂ ਬਹੁਤ ਦੂਰ ਦੀ ਗੱਲ ਹੈ, ਤੁਸੀਂ ਇੱਕ ਛੋਟਾ ਜਿਹਾ ਸ਼ਬਦ ਵੀ ਬੋਲ ਕੇ ਦੇਖ ਲਓ, ਅਗਰ ਤੁਹਾਡੇ ਤੇ ਪਰਚੇ ਨਾ ਹੋ ਜਾਣ।
ਸ਼ਰਮਾ ਜੀ, ਜਿਹੜੇ ਡਿਪੋਰਟ ਹੋਏ ਨੌਜਵਾਨ ਆਏ ਨੇ ਬਾਰਾਂ ਕੱਲ ਭਾਰਤੀ ਹੈ, ਆਪਾਂ ਇਹਨਾਂ ਦੇ ਗੱਲ ਕਰਦੇ ਹਾਂ, ਇਹਨਾਂ ਦੇ ਕੁਝ ਅਪਡੇਟ ਹੈ ਤੁਹਾਡੇ ਕੋਲ?
ਹਾਂ ਨਹੀਂ, ਅਪਡੇਟ ਦੇਖੋ ਇੰਨੀ ਹਜੇ ਡੂੰਘਾਈ ਤੱਕ ਨਹੀਂ, ਲੇਕਿਨ ਜੋ ਉਹਨਾਂ ਦੇ ਨਾਲ ਹੋਇਆ ਉਹ ਉਹ ਪੂਰੇ ਬਾਰਾਂ ਦੇ ਵਿੱਚੋਂ ਜਿਹੜੇ ਚਾਰ ਪੰਜਾਬੀ ਆ। ਲੇਕਿਨ ਇੱਕ ਬੜੀ ਅਫਸੋਸ ਦੀ ਗੱਲ ਜਿਹੜੀ ਦੇਖਣ ਨੂੰ ਮਿਲੀ ਹੈ, ਤੁਸੀਂ ਜਿਵੇਂ ਜਾਣਕਾਰੀ ਦੀ ਗੱਲ ਕਰੀ ਹੈ, ਇੱਕ ਛੋਟੀ ਜਿਹੀ ਜਿਹਨੂੰ ਅਹਿਮ ਜਾਣਕਾਰੀ ਕਹਿ ਦਿੰਦੇ ਆ, ਦਿੱਲੀ ਏਅਰਪੋਰਟ ਤੇ ਆ ਕੇ ਮਤਲਬ ਉਹਨਾਂ ਦੇ ਨਾਲ ਐਦਾਂ ਦਾ ਵਿਵਹਾਰ ਜਾਂ ਜਿਹਨੂੰ ਕਾਨੂੰਨ ਦੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਪੱਟੀਆਂ 'ਚ ਪੜਾ ਕੇ, ਇੱਕ ਪਤਾ ਸਾਨੂੰ ਵੀ ਇਹ ਡਿਪੋਰਟ ਹੋ ਕੇ ਆ ਰਹੇ ਆ, ਫਿਰ ਇਹ ਫਾਰਮੈਲਿਟੀਆਂ ਕਿਉਂ ਕਰਦੀ ਹੈ ਸਰਕਾਰ ਜਾਂ ਡਿਪਾਰਟਮੈਂਟ ਫਾਰਮੈਲਿਟੀਆਂ ਕਿਉਂ ਕਰਦੇ ਆ?
ਜੀ
ਇਹ ਸਾਨੂੰ ਇਹ ਚੀਜ਼ਾਂ ਵੀ ਸਮਝਣ ਦੀ ਜ਼ਰੂਰਤ ਹੈ। ਕਿਉਂ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਕੰਧਾ ਜਿਹੜਾ ਇੱਕ ਆਮ ਪਬਲਿਕ ਦਾ, ਬੰਦੂਕ ਆ ਜਿਹੜੀ ਕਿਤੇ ਨਾ ਕਿਤੇ ਸਰਕਾਰ ਰੱਖੀ ਬੈਠੀ ਹੈ। ਦੇਖੋ ਕੰਧਾ ਵੀ ਸਰਕਾਰ ਦਾ ਹੋਣਾ ਚਾਹੀਦਾ, ਬੰਦੂਕ ਵੀ ਸਰਕਾਰ ਦੀ ਹੋਣੀ ਚਾਹੀਦੀ ਹੈ, ਲੇਕਿਨ ਜਿਹੜਾ ਵਿੱਚ ਪਬਲਿਕ ਨੂੰ ਵਰਤਿਆ ਜਾਂਦਾ ਉਹ ਸਿਰਫ ਪਬਲਿਕ ਨੂੰ ਵਰਤਿਆ ਹੀ ਜਾ ਰਿਹਾ। ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜੀ ਨਰਿੰਦਰ ਮੋਦੀ ਜੀ ਦੇ ਨਾਲ ਮੀਟਿੰਗ ਹੋਈ ਸੀਗੀ ਰਾਸ਼ਟਰਪਤੀ ਜੀ ਦੀ, ਜਾਂ ਤੁਸੀਂ ਦੱਸਦੇ ਆ ਵੀ ਇੱਕ ਮੰਤਰੀ ਜੀ ਵੀ ਗਏ ਸੀ, ਉਹਨਾਂ ਦੀ ਮੀਟਿੰਗ ਹੋਈ ਸੀਗੀ, ਉਸ ਤੋਂ ਬਾਅਦ ਫੇਰ ਹੱਥਕੜੀਆਂ ਲੱਗਣੀਆਂ, ਪੈਰਾਂ ਦੇ ਵਿੱਚ ਬੇੜੀਆਂ ਦੇ ਨਾਲ ਲੋਕਾਂ ਨੂੰ ਲੈ ਕੇ ਆਉਣਾ, ਇਹ ਸਵਾਲ ਬਣਦੇ ਆ ਕਿਉਂ ਦਿੱਲੀ ਜਿਹੜਾ ਏਅਰਪੋਰਟ ਦੀ ਪੁਲਿਸ ਆ ਜਾਂ ਏਅਰਪੋਰਟ ਦਾ ਸਿਸਟਮ ਹੈ, ਕਿਉਂ ਉਹਨਾਂ ਨੂੰ ਹਰਾਸਮੈਂਟ ਕੀਤਾ ਗਿਆ, ਕਿਉਂ ਉਹਨਾਂ ਦੇ ਪੁੱਛ ਗਿੱਛ ਪਤਾ ਨਹੀਂ ਕਿਆ ਕਿਆ ਲੰਬੀ ਲਾਈਨ ਦੇ ਵਿੱਚ ਲਾ ਕੇ, ਕਤਾਰ ਦੇ ਵਿੱਚ ਲਾ ਕੇ ਉਹਨਾਂ ਤੋਂ ਸਵਾਲ ਜਵਾਬ ਕਰੇਗਾ, ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਜਿਹਨੂੰ ਕਹਿੰਦੇ ਨੇ ਕਿ ਜਲੀਲ ਕਰਨਾ ਹੀ ਕਹਿ ਦਿੰਦੇ ਆ।
ਜੀ ਜੀ
ਇੱਥੋਂ ਤੱਕ ਵੀ ਸੁਣਨ ਨੂੰ ਆ ਵੀ ਲੋਕਾਂ ਨੇ ਆਪਣੀ ਜਿਹੜੀ ਕਿਤੇ ਨਾ ਕਹਿੰਦੇ ਵੀ ਮੈਂ ਜਲੀਲ ਹੋ ਰਿਹਾ, ਐਦਾਂ ਦਾ ਮਹਿਸੂਸ ਵੀ ਕੀਤਾ ਹੈ ਜੀ।
ਦੇਖੋ, ਉਹ ਤਾਂ ਲੋਕ ਵਿਚਾਰੇ ਉੱਥੋਂ ਬਚ ਕੇ ਆਏ ਨੇ, ਹੈ ਨਾ, ਕੈਦ ਚੋਂ। ਉਹਦਾ ਪਨਾਮਾ 'ਚ ਪਤਾ ਨਹੀਂ ਜੰਗਲਾਂ ਕਿੰਨੇ ਦੇ ਭੁੱਖੇ ਪ੍ਰਾਣੀ ਉੱਥੇ ਰੱਖੇ ਪਏ ਹੈ। ਉਹ ਜੋ ਸਾਹਮਣੇ ਆ ਰਿਹਾ ਅਮਰੀਕਾ ਦੇ ਸੈਨਿਕਾਂ ਵੱਲੋਂ ਰੋਟੀ ਵੀ ਨਹੀਂ ਮਿਲ ਰਹੀ, ਤੇ ਉੱਤੋਂ ਹੱਥਕੜੀਆਂ ਲੱਗ ਕੇ ਆਈਆਂ ਨੇ ਪੈਰਾਂ 'ਚ, ਬੇੜੀਆਂ ਪਾਈਆਂ, ਤੁਰਿਆ ਵੀ ਨਹੀਂ ਜਾ ਰਿਹਾ, ਤੇ ਉੱਤੋਂ ਦਿੱਲੀ ਦੀ ਜਿਹੜੀ ਆਪਣਾ ਏਅਰਪੋਰਟ ਦੀ ਪੁਲਿਸ ਹੈ ਉਹਨਾਂ ਵੱਲੋਂ ਵੀ ਤੰਗ ਤਸ਼ੱਦਦ, ਤੰਗ ਪਰੇਸ਼ਾਨ ਕੀਤਾ ਗਿਆ। ਇਦਾਂ ਇਨਕੁਆਇਰੀ ਕੀਤੀ ਗਈ ਜਿਵੇਂ ਕਿ ਉਹ ਉੱਥੋਂ ਕੋਈ ਸੋਨਾ ਲੁੱਟ ਕੇ ਆਏ, ਕੋਈ ਚੋਰ ਥੋੜਾ, ਗੈਂਗਸਟਰ ਥੋੜੀ ਸੀ ਕੋਈ ਉਹ। ਠੀਕ ਹੈ, ਤੁਸੀਂ ਆਪਣੀ ਕਾਰਵਾਈ ਕਰੋ, ਤਲਾਸ਼ੀ ਜੋ ਹੁੰਦੀ ਹੈ ਉਹ ਹੋਈ ਹੈ ਉਹਨਾਂ ਦੀ, ਪਰ ਬਹੁਤ ਜ਼ਿਆਦਾ ਟਾਈਮ ਉਹਨਾਂ ਦੇ ਵੇਸਟ ਕੀਤਾ ਗਿਆ ਉਹਨਾਂ ਨੂੰ ਏਅਰਪੋਰਟ ਤੋਂ ਬਾਹਰ ਕੱਢਣ ਲਈ।
ਹਾਂ ਦੇਖੋ ਸੋਢੀ ਸਾਹਿਬ, ਇਹ ਏਦਾਂ ਦੀਆਂ ਫਾਰਮੈਲਿਟੀ ਨਹੀਂ ਹੋਣੀ ਚਾਹੀਦਾ। ਪਤਾ ਹੈ ਬਾਰਾਂ ਬੰਦੇ ਕਿੰਨੇ ਕੁ ਹੁੰਦੇ ਆ, ਤੁਸੀਂ ਇਹ ਦੱਸੋ। ਪਤਾ ਸਾਰਾ ਕੁਝ ਵੀ ਠੀਕ ਆ, ਉਹ ਗਲਤ ਤਰੀਕੇ ਦੇ ਨਾਲ ਗਏ ਆ, ਉਹ ਜੱਗ ਜ਼ਾਹਰ ਹੈ ਜੀ। ਉਹਦੇ ਵਿੱਚ ਸਰਕਾਰਾਂ ਨੂੰ ਵੀ ਪਤਾ ਹੈ, ਬਾਹਰਲੀ ਸਰਕਾਰਾਂ ਨੂੰ ਪਤਾ ਤਾਂ ਤਦੇ ਡਿਪੋਰਟ ਹੋਏ ਆ ਜੀ ਆ ਕੇ। ਕਿਉਂ ਕਿਸੇ ਦੇ ਜਿਹਨੂੰ ਕਹਿੰਦੇ ਨਾ ਜ਼ਖਮਾਂ ਨੂੰ ਖਦੇੜਿਆ ਜਾ ਰਿਹਾ। ਠੀਕ ਆ, ਉਹ ਆਇਆ, ਤੁਸੀਂ ਆਰਾਮ ਨਾਲ ਆਓ, ਉਹਨਾਂ ਨੂੰ ਲਿਆ ਕੇ ਸਗੋਂ ਉਲਟਾ ਇਹ ਕਹਿਣਾ ਚਾਹੀਦਾ ਵੀ ਤੁਸੀਂ ਬੇੜੀਆਂ ਜਾਂ ਹੱਥਕੜੀਆਂ ਲਾ ਕੇ ਕਿਉਂ ਭੇਜਿਆ? ਕਮ ਸੇ ਕਮ ਦਿੱਲੀ ਏਅਰਪੋਰਟ ਉਤਰਨ ਤੋਂ ਪਹਿਲਾਂ ਤੇ ਉਹਨਾਂ ਦੀ ਹੱਥਕੜੀਆਂ ਬੇੜੀਆਂ ਖੋਲ ਦਿੱਤੀਆਂ ਜਾਂਦੀਆਂ, ਲੇਕਿਨ ਉਧਰ ਨੂੰ ਨਹੀਂ ਸੋਚਣਾ। ਜਿਹੜਾ ਸਿਸਟਮ ਹੈ ਜਾਂ ਡਿਪਾਰਟਮੈਂਟ ਆ, ਉਹ ਆਪਣੇ ਦੇਸ਼ ਦੇ ਵਿੱਚ ਜਿਹੜੀ ਆਪਣੀ ਇੱਜ਼ਤ ਦਿਖਾਉਣੀ ਹੈ।
ਸ਼ਰਮਾ ਜੀ ਇੱਕ ਮਿੰਟ, ਡਾਕਟਰ ਸਾਹਿਬ ਆ ਗਏ। ਸ਼ਰਮਾ ਜੀ ਇੱਕ ਮਿੰਟ, ਡਾਕਟਰ ਸਾਹਿਬ ਆ ਗਏ, ਲੈ ਲੈਂਦੇ ਆ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਹੈਲੋ, ਹਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਦੇਖੋ ਜੀ, ਜਿਹੜਾ Trump ਸਰਕਾਰ ਦਾ ਜਿਹੜਾ ਫੈਸਲਾ ਹੈ, ਇਹ ਤਾਂ ਹਿੰਦੁਸਤਾਨ ਵਾਸਤੇ ਤਾਂ ਖਾਸ ਕਰਕੇ ਮਾਰੂ ਪ੍ਰਭਾਵ ਤੋਂ ਹੋ ਰਿਹਾ ਹੈ, ਕਿਉਂਕਿ
ਜੀ? ਨਹੀਂ ਉਹ ਤਾਂ ਉਹ ਡਾਕਟਰ ਸਾਹਿਬ ਉਹ ਤਾਂ ਠੀਕ ਹੈ, ਪਰ ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ ਹਿੰਦੁਸਤਾਨ ਦੀ ਸਰਕਾਰ ਕਿਉਂ ਨਾ ਜਾਗ ਰਹੀ? ਕਾਹਨੂੰ ਮੀਟਿੰਗਾਂ ਕਰਨ ਜਾਂਦੇ ਉੱਥੇ ਵਾਰ-ਵਾਰ?
ਹਾਂਜੀ, ਉਹ ਦੇਖੋ, ਇਹ ਤਾਂ ਫਿਰ ਸਰਕਾਰ 'ਚ ਦਮ ਚਾਹੀਦਾ ਹੁੰਦਾ ਜੀ। ਉਹ ਸਰਕਾਰ ਆਪਣੀ ਜਿਹੜੀ ਸਰਕਾਰ ਦਾ ਰੋਲ ਪਲੇ ਕਰਨਾ ਚਾਹੀਦਾ ਹੁੰਦਾ, ਉਹ ਸੈਂਟਰ ਸਰਕਾਰ ਆਪਣੀ ਰੋਲ ਪਲੇ ਨਹੀਂ ਕਰ ਰਹੀ, ਤੇ ਉਸ ਨੇ ਤਾਂ ਥੋੜਾ ਜਿਹਾ ਹੋਰ ਵੀ ਹਾਲਾਤ ਗੰਭੀਰ ਬਣਾਤੇ। ਪਹਿਲਾਂ ਤਾਂ ਉਹਨੇ ਹੋਟਲਾਂ ਦੇ ਵਿੱਚ ਤਾੜੇ ਹੋਏ ਸੀ ਮੁੰਡੇ, ਹੁਣ ਉਹਨਾਂ ਨੂੰ ਕੱਢ ਕੇ ਹੋਟਲਾਂ ਦੇ ਵਿੱਚੋਂ ਪਨਾਮਾ ਦੇ ਜੰਗਲਾਂ 'ਚ ਛੱਡਤਾ।
ਜੀ ਜੀ ਜੀ
ਪਨਾਮਾ ਦੇ ਜੰਗਲਾਂ 'ਚੋਂ ਆਉਣਾ ਜਾਣਾ, ਇਹ ਤਾਂ ਸਿਸਟਮ ਹੋਰ ਹੀ ਬਦਲ ਗਿਆ। ਮਤਲਬ ਚਲੋ ਬੇੜੀਆਂ ਵਾਲਾ ਤਾਂ ਮਸਲਾ ਇਹ ਸੀ ਵੀ ਉਹ ਘਰੇ ਤਾਂ ਆਉਂਦੇ ਸੀਗੇ, ਤੇ ਹੁਣ ਤਾਂ ਜੰਗਲਾਂ 'ਚ ਛੱਡੀ ਜਾਂਦੇ ਨੇ। ਉੱਥੇ ਸਰਦੀ ਹੈ, ਉੱਥੇ ਜਾਨਵਰ ਨੇ, ਉੱਥੇ ਭੁੱਖ ਮਰੀ ਹੈ, ਉੱਥੇ ਕੋਈ ਦਵਾਈ ਬੂਟੀ ਨਹੀਂ, ਉੱਥੇ ਡਾਂਗ ਹੈ ਉਹਨਾਂ ਦੀ। ਮਤਲਬ ਕਹਿਣ ਦਾ ਭਾਵ ਹੈ ਵੀ ਹਾਲਾਤ ਉਦੋਂ ਵੀ ਬਦਤਰ ਹੋ ਗਏ।
ਡਾਕਟਰ ਸਾਹਿਬ ਉਹ ਤਾਂ ਠੀਕ ਹੈ, ਹੁਣ ਤਾਂ ਹਾਲਾਤ ਬੱਤਰ ਹੋ ਗਏ ਨੇ, ਪਰ ਸਾਡਾ ਇਹ ਅਸੀਂ ਤਾਂ ਆਵਾਜ਼ ਉਠਾ ਰਹੇ ਹਾਂ ਵੀ ਸਰਕਾਰਾਂ ਕਿਉਂ ਨਹੀਂ ਆਵਾਜ਼ ਉਠਾ ਰਹੀਆਂ?
ਸਰਕਾਰਾਂ ਪ੍ਰੈਸ਼ਰ 'ਚ ਨੇ ਜੀ। ਸਰਕਾਰਾਂ ਦੇ ਉੱਤੇ, ਸਾਰਿਆਂ ਦੇ ਉੱਤੇ Trump ਦਾ ਡੰਡਾ ਡੰਡਾ ਭਾਰੂ ਹੈ, ਕੱਲਾ ਡੰਡਾ ਕੀ ਡੰਡਾ ਭਾਰੂ ਹੈ, ਇਸ ਕਰਕੇ ਕੋਈ ਉਹਦੇ ਮੂਹਰੇ ਬੋਲਣ ਦੀ ਕੋਸ਼ਿਸ਼ ਨਹੀਂ ਕਰਦਾ। ਪਰ ਜਿਹੜੇ ਉਹਨਾਂ ਦੇ ਉਹਦੇ ਬਰਾਬਰ ਦੇ ਨੇ ਜਾਂ ਉਹਨਾਂ ਤੋਂ ਡਰਦੇ ਨਹੀਂ, ਉਹਨਾਂ ਤੋਂ ਥੋੜਾ ਜਿਹਾ ਉਹ ਕੰਨੀ ਵੀ ਕਤਰਾਉਂਦਾ।
ਸ਼ਰਮਾ ਜੀ, ਜੇਕਰ ਜੇਕਰ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਤੁਸੀਂ ਥੋੜਾ ਖੁੱਲ ਕੇ ਦੱਸਿਓ, ਜੇਕਰ ਰਸ਼ੀਆ, ਜਰਮਨੀ ਜਾਂ ਫਰਾਂਸ ਹੁੰਦਾ ਤਾਂ ਅਮਰੀਕਾ ਐਵੇਂ ਕਰਦਾ?
ਨਹੀਂ ਦੇਖੋ, ਉਹ ਤਾਂ ਦੇਖੋ ਡਾਕਟਰ ਸਾਹਿਬ ਵੀ ਕਹਿ ਰਹੇ, ਮੈਂ ਵੀ ਕਹਿ ਰਿਹਾ ਵੀ ਜਿਹੜਾ ਸਾਹਮਣੇ ਪਾਵਰਫੁਲ ਆ ਉਸ ਤੋਂ ਡਰ ਨਹੀਂ ਡਰਨਾ, ਕੰਨੀ ਕਤਰਾਏ ਰਹੇ ਆ ਜੀ, ਉਹ ਦਬਦੇ ਨੂੰ ਦਬਾ ਰਹੇ ਆ ਜੀ। ਲੇਕਿਨ ਉਹੀ ਛਪੰਜਾ ਇੰਚ ਦੇ ਸੀਨੇ ਦੀ ਅਸੀਂ ਵਾਰ-ਵਾਰ ਗੱਲ ਕਰਦੇ ਆ, ਉਹ ਜਿਹੜੀ ਪਾਵਰ ਆ ਉਹ ਤਾਕਤ ਆ ਕਿਤੇ ਨਾ ਕਿਤੇ ਲਗਾਉਣੀ ਚਾਹੀਦੀ ਆ। ਮੈਂ ਫਿਰ ਦੁਬਾਰੇ ਕਹੂੰਗਾ, ਅਸੀਂ ਇਹ ਨਹੀਂ ਕਹਿੰਦੇ ਜੰਗ ਲੱਗ ਜਾਵੇ, ਲੜਾਈ ਲੱਗ ਜਾਵੇ, ਲੇਕਿਨ ਪ੍ਰਧਾਨ ਮੰਤਰੀ ਕੋਲ ਪਾਵਰ ਹੁੰਦੀ ਆ, ਪ੍ਰਧਾਨ ਮੰਤਰੀ ਕੋਲ ਇੱਕ ਸਿਸਟਮ ਹੁੰਦਾ ਵੀ ਜਿਹੜਾ ਉਹ ਲੋਕਾਂ ਨੂੰ ਬਚਾ ਕੇ ਮਸਲੇ ਹੱਲ ਕਰਾ ਸਕਦਾ ਜੀ।
ਜੀ। ਸ਼ਰਮਾ ਜੀ, ਤੁਹਾਨੂੰ ਲਾਸਟ ਲਾਸਟ ਕੁਐਸਚਨ ਹੈ, ਤੁਹਾਨੂੰ ਕੀ ਲੱਗਦਾ ਵੀ ਹੁਣ ਭਾਰਤ ਸਰਕਾਰ ਗੱਲ ਕਰੇਗੀ ਜੋ ਇਹ ਕੱਲ ਰਾਤ ਹੋਈ ਹੈ ਸ਼ਰਮਨਾਕ ਘਟਨਾ?
ਦੇਖੋ, ਸਰਕਾਰਾਂ ਦੀਆਂ ਜਿਹੜੀਆਂ ਗੱਲਾਂ ਉਲਟਾ ਉਹਦੇ ਨਾਲ ਨੁਕਸਾਨ ਹੀ ਹੋ ਰਿਹਾ। ਜਿਵੇਂ ਹੁਣ ਡਾਕਟਰ ਸਾਹਿਬ ਦੱਸ ਰਹੇ ਵੀ ਹੋਟਲਾਂ ਚੋਂ ਜੰਗਲਾਂ 'ਚ ਛੱਡ ਦਿੱਤਾ, ਦੋ ਪ੍ਰਧਾਨ ਮੰਤਰੀਆਂ ਮੀਟਿੰਗ ਹੋਣ ਤੋਂ ਬਾਅਦ ਕਿਆ ਅੰਦਾਜ਼ੇ ਲਗਾਏ ਲਗਾਏ ਜਾ ਰਹੇ ਸੀ ਜਾਂ ਹੁਣ ਗੱਲ ਕਿੱਧਰ ਨੂੰ ਜਾ ਰਹੀ ਹੈ, ਉਲਟਾ ਨੁਕਸਾਨ ਵੱਲੇ ਵੱਧ ਰਹੇ ਆ।
ਜੀ।
ਕੋਈ ਨਾ ਕੋਈ ਇਹਦਾ ਤੋੜ ਜਾਂ ਕੋਈ ਨਾ ਕੋਈ ਇਹਦਾ ਹੱਲ ਕੱਢਣਾ ਚਾਹੀਦਾ, ਨਹੀਂ ਜਿਹੜਾ ਨੁਕਸਾਨ ਆ ਉਹ ਜ਼ਿਆਦਾ ਵੀ ਹੋ ਸਕਦਾ, ਹੋ ਸਕਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਹਾਲੇ ਤਾਂ ਚਲੋ ਠੀਕ ਆ, ਹੱਥਕੜੀਆਂ ਲਾ ਕੇ ਜਾਂ ਬੇੜੀਆਂ ਪਾ ਕੇ ਕਿਤੇ ਨਾ ਕਿਤੇ ਬੱਚਾ ਘਰ ਆ ਰਿਹਾ, ਬੰਦਾ ਸਾਡਾ ਘਰ ਆ ਰਿਹਾ, ਕਿਤੇ ਕੋਈ ਏਦਾਂ ਦੀ ਖਬਰ ਨਾ ਆਵੇ ਵੀ ਉੱਧਰੋਂ ਸਾਡੇ ਬੱਚੇ ਕਿਤੇ ਨਾ ਕਿਤੇ ਮਰ ਮਰਾ ਜਾਣ ਵਿਚਾਰੇ, ਉਹਨਾਂ ਤੇ ਸੋਚਣ ਦੀ ਜ਼ਰੂਰਤ ਹੈ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ, ਸਾਡੇ ਚੈਨਲ ਦੇ ਪੱਤਰਕਾਰ ਨੇ। ਤੇ ਜੇਕਰ ਗੱਲ ਕਰੀਏ ਕਿ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਕੱਲ ਫਿਰ ਇੱਕ ਜਹਾਜ਼ ਉਤਾਰਿਆ ਗਿਆ, ਕੱਲ ਉਤਰਿਆ ਦਿੱਲੀ, ਜਿਹਦੇ ਵਿੱਚ ਕਿ ਬਾਰਾਂ ਭਾਰਤੀ ਵਾਪਸ ਭੇਜੇ ਗਏ, ਪਰ ਗੱਲ ਉੱਥੇ ਹੀ ਆ ਗਈ ਫਿਰ ਤੇ ਮੀਟਿੰਗਾਂ ਕੀਤੀਆਂ ਗਈਆਂ ਬਹੁਤ ਜ਼ਿਆਦਾ ਅਮਰੀਕਾ ਵੀ ਜਾ ਕੇ ਨਰਿੰਦਰ ਮੋਦੀ ਜੀ ਵੱਲੋਂ ਵੀ ਤੇ ਜੈ ਸ਼ੰਕਰ ਜੀ ਸਾਡੇ ਵਿਦੇਸ਼ ਮੰਤਰੀ ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਹੁਣ ਇਦਾਂ ਦਾ ਕੁਝ ਨਹੀਂ ਹੋਏਗਾ, ਹੱਥਕੜੀਆਂ ਨਹੀਂ ਲੱਗਣਗੀਆਂ, ਬਕਾਇਦਾ ਉਹਨਾਂ ਨੂੰ ਬਾਇੱਜ਼ਤ ਲਿਆਂਦਾ ਜਾਏਗਾ। ਪਰ ਕੱਲ ਉਹ ਬਾਇੱਜ਼ਤ ਵਾਲੀ ਗੱਲ ਕਿੱਥੇ ਦਿਖੀ, ਜਦੋਂ ਉਹਨਾਂ ਦੇ ਹੱਥਾਂ 'ਚ ਹੱਥਕੜੀਆਂ ਸੀ, ਪੈਰਾਂ ਵਿੱਚ ਬੇੜੀਆਂ ਸੀ। ਇੱਥੋਂ ਤੱਕ ਕਿ ਜਿਹੜੀ ਉਹ ਗੱਲ ਕੀਤੀ ਹੈ, ਜਿਹੜੇ ਵਾਪਸ ਆਏ ਨੇ ਬਾਰਾਂ ਵਿਅਕਤੀ, ਉਹਨਾਂ ਨੇ ਦੱਸਿਆ ਕਿ ਸਾਨੂੰ ਰੋਟੀ ਪਾਣੀ ਵੀ ਦਿੱਤੀ ਜਾ ਰਹੀ ਹੁਣ, ਕਿਉਂਕਿ ਪਨਾਮਾ ਵਿੱਚ ਛੱਡ ਦਿੱਤੇ ਗਏ ਨੇ ਤਿੰਨ ਭਾਰਤੀ, ਤਿੰਨ ਸੌ ਭਾਰਤੀ ਸੌਰੀ, ਤੇ ਤਿੰਨ ਸੌ ਭਾਰਤੀ ਵਿੱਚੋਂ ਕੱਲ ਇਹ ਵੀਹ ਬੰਦੇ ਯਾਨੀ ਕਿ ਬਾਰਾਂ ਬੰਦੇ ਭੇਜੇ ਗਏ ਨੇ ਤੇ ਅੱਜ ਅੱਜ ਹੋ ਸਕਦਾ ਅੱਜ ਅੱਜ ਵੀਹ ਬੰਦੇ ਹੋਰ ਵਾਪਸ ਆ ਸਕਦੇ ਨੇ ਭਾਰਤੀ। ਸੋ ਦੋਸਤੋ, ਪਰ ਗੱਲ ਇਹ ਹੈ ਕਿ ਭਾਰਤ ਸਰਕਾਰ ਕਿਉਂ ਨਹੀਂ ਅਮਰੀਕਾ ਦੇ ਖਿਲਾਫ ਕੋਈ ਸਖਤ ਐਕਸ਼ਨ ਲੈ ਰਹੀ, ਕੋਈ ਅਜਿਹੀ ਵਾਰਤਾਲਾਪ ਨਹੀਂ ਹੋ ਰਹੀ ਕਿ ਇਹਨਾਂ ਨੂੰ ਸਹੀ ਸਲਾਮਤ ਇੱਜ਼ਤ ਨਾਲ ਵਾਪਸ ਭੇਜਿਆ ਜਾਵੇ। ਅਸੀਂ ਮੰਨਦੇ ਹਾਂ ਕਿ ਇਹ ਲੋਕਾਂ ਦੀ ਆਪਣੀ ਗਲਤੀ ਹੈ, ਪਰ ਹੈ ਤਾਂ ਸਾਡੇ ਭਾਰਤ ਦੇ ਬੱਚੇ, ਤਾਂ ਇਹਨਾਂ ਦੇ ਨਾਲ ਜੋ ਇਹਨਾਂ ਦਾ ਸਲੂਕ ਹੈ ਉਹ ਗਲਤ ਕੀਤਾ ਜਾ ਰਿਹਾ ਹੈ, ਇਹਨਾਂ ਨੂੰ ਇੱਜ਼ਤ ਨਾਲ ਵਾਪਸ ਲਿਆਉਣਾ ਚਾਹੀਦਾ ਹੈ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਅਮਰੀਕਾ ਹੁਣ ਸੁਧਰੇਗਾ ਜਾਂ ਨਹੀਂ? ਕੀ ਸਾਡੇ ਇਸ ਪ੍ਰੋਗਰਾਮ ਤੋਂ ਬਾਅਦ ਭਾਰਤ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਜਾਂ ਨਹੀਂ? ਇਹ ਕਰਨਾ ਤੁਸੀਂ ਤੁਸੀਂ ਇਹਨੂੰ ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ, ਤਾਂ ਕਿ ਜਿਹੜੇ ਮੰਤਰੀ ਅੱਖਾਂ ਬੰਦ ਕਰਕੇ ਕੰਨਾਂ 'ਚ ਰੂਆਂ ਪਾ ਕੇ ਬੈਠੇ ਹੋਏ ਨੇ ਗੂੰਗੇ ਬੋਲੇ, ਇਹਨਾਂ ਨੂੰ ਜਗਾਓ ਤੇ ਇਹਨਾਂ ਨੂੰ ਸੁਣਾਓ, ਤਾਂ ਕਿ ਜਿਹੜੇ ਸਾਡੇ ਨੌਜਵਾਨਾਂ ਨਾਲ, ਲੜਕੇ ਲੜਕੀਆਂ ਨਾਲ ਇਹਦਾ ਮਾੜਾ ਵਿਵਹਾਰ ਹੋ ਰਿਹਾ ਉਹ ਇਦਾਂ ਨਾ ਹੋਵੇ। ਸੋ ਦੋਸਤੋ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉਦ ਤੱਕ ਤੁਸੀਂ ਦੇ ਦਿਓ ਏਵਨ।